ਭਾਜੀ ਮੇਰੇ ਜਿੰਨੇ ਕੁ ਦੂਰ ਤੁਸੀਂ ਬੈਠੇ ਹੋ ਇੰਨੀ ਦੂਰ ਬੈਠੇ ਸੀ ਦਲਜੀਤ ਭਾਜੀ।
ਦਲਜੀਤ ਭਾਜੀ। ਓਕੇ
ਇੱਕ ਵਾਰੀ ਤਾਂ ਮੈਨੂੰ ਯਕੀਨ ਵੀ ਨਹੀਂ ਹੋਇਆ ਮੇਰੇ ਸਾਹਮਣੇ ਬੈਠੇ ਨੇ।
ਓਕੇ
ਇਕੱਲੇ ਇਕੱਲੇ ਆਰਟਿਸਟ ਨੂੰ ਮਿਲਿਆ, ਉਦੋਂ ਮਨ ਦੇ ਵਿੱਚ ਡਰ ਵੀ ਹੁੰਦਾ ਸੀਗਾ ਇੱਕ।
ਜੀ, ਘਬਰਾਹਟ ਹੁੰਦੀ ਆ ਮਨ ਦੇ ਵਿੱਚ।
ਹੁਣ ਮੈਂ ਬਹੁਤ ਜ਼ਿਆਦਾ, ਮੇਰਾ ਤਕਰੀਬਨ ਕਹਿਣ ਦਾ ਭਾਵ ਠੰਡਾ ਪੈ ਜਾਂਦਾ ਸੀ ਸਰੀਰ।
ਜੀ
As a artist Ajay sir ਨਾਲ ਮੈਂ ਉਹਨਾਂ ਦੀ ਪਰਸਨਲ ਟਰਬਨ ਬੰਨਣ ਗਿਆ ਸੀਗਾ।
ਜੀ
ਦੂਰੋਂ ਦੂਰੋਂ ਪਤਾ ਲੱਗ ਜਾਂਦਾ ਸੀ ਕਿ ਪੰਜਾਬ ਤੋਂ ਬੰਦਾ ਆਇਆ ਸੀ, ਅਜੇ ਸਰ ਦੇ ਪੱਗ ਬੰਨ੍ਹ ਕੇ ਗਿਆ ਮੁੰਡਾ।
ਜੀ।
ਮੁੰਡੇ ਦੀ ਉਮਰ ਸੀਗੀ ਤੇਈ ਸਾਲਾਂ ਦੀ, ਉਹ ਕੱਲੇ ਕੱਲੇ ਸਭ ਨੂੰ ਪਤਾ ਲੱਗ ਗਿਆ ਸੀ ਉੱਥੇ ਸੈੱਟ।
ਯਾਨੀ ਕਿ ਜਿਵੇਂ ਮੈਂ ਦਲਜੀਤ ਵਾਲੀ ਗੱਲ ਕਰੀ ਆ, ਨਾਮ ਚਮਕਾਤਾ।
ਦਾ ਰੋਹਿਤ ਸ਼ੈਟੀ ਜੀ ਦੀ ਗੱਲ ਕਰ ਦੋ, ਜਿਹੜੇ ਆਪਾਂ ਦੇਖਦੇ ਨੇ ਆਪਣਾ ਅੱਜ ਕੱਲ੍ਹ ਉਹ ਚੱਲੀ ਜਾਂਦਾ ਸੀ ਖਤਰੋਂ ਕੇ ਖਿਲਾੜੀ, ਤੇ ਉਹ ਵੀ ਉਹਨਾਂ ਨੂੰ ਬੌਸ ਕਹਿੰਦੇ ਨੇ।
ਖਤਰੋਂ ਕੇ ਖਿਲਾੜੀ। ਹਾਂਜੀ, ਓਕੇ।
ਤੇ ਉਹਨਾਂ ਨੂੰ ਵੀ ਮੈਂ ਖੁਦ ਕੋਲ ਮਿਲਿਆ ਉਹਨਾਂ ਨੂੰ ਮੈਂ, ਤੇ ਉਹ ਸਾਰੇ ਉਹਨਾਂ ਨੂੰ ਬੌਸ ਕਹਿੰਦੇ ਨੇ।
ਰੋਹਿਤ ਸ਼ੈਟੀ ਨੂੰ।
ਚਲੋ ਮੇਰੀ ਫੇਰ ਆਦਤ ਸੀ, ਮੈਂ ਬੀਜੀ ਕਹਿ ਦਿੰਦਾ ਸੀ, ਭਾਜੀ ਕਹਿ ਦਿੰਦਾ ਸੀ। ਅਜੇ ਸਰ ਨੇ ਸਿੱਖਦੇ ਸੀ ਥੋੜ੍ਹੀ ਬਹੁਤੀ, ਉਹਨਾਂ ਨੂੰ ਪੰਜਾਬੀ ਵੀ ਸਿਖਾਈ ਮੈਂ।
ਅੱਛਾ, ਜਾਣੀ ਕਿ ਜੇ ਜਾ ਕੇ ਕੁਝ ਸਿਖਾ ਕੇ ਆਏ।
ਹਾਂ, ਸਿਖਾ ਕੇ ਆਇਆ ਜ਼ਰੂਰ।
ਇਹ ਪੰਜਾਬੀਆਂ ਦੀ ਖਾਸੀਅਤ ਆ ਵੀ ਚਾਹੇ ਕੁਛ ਕਰ ਵੀ ਉਹਨੇ ਕੇ ਸ਼ਬਦ ਸਿਖਾ ਕੇ ਆਉਂਦੇ ਨੇ।
ਹਾਂ, ਵੀ ਉਹਨੇ ਕਿ ਸਿਖਾ ਕੇ ਆਉਣੇ ਨੇ। ਤੇ ਅਜੇ ਸਰ ਕਹਿੰਦੇ ਕਹਿੰਦੇ ਸਿਮਰਨ ਕੀ ਖਵਾਊਂਗਾ? ਮੈਂ ਕਿਹਾ ਸਰ ਹੁਕਮ ਕਰੋ, ਪੰਜਾਬੀ ਤਾਂ ਆਹੀ ਕਹਿੰਦੇ ਨੇ ਕਿ ਹੁਕਮ ਕਰੋ।
ਹੁਕਮ ਕਰੋ। ਹਾਂ,
ਤੇ ਮੈਨੂੰ ਕਹਿੰਦੇ ਇੱਦਾਂ ਜਿਹੜੇ ਮੈਨੂੰ ਸਰਸੋਂ ਦਾ ਸਾਗ ਚਾਹੀਏ ਔਰ ਮੱਕੀ ਕੀ ਰੋਟੀ। ਫਿਰ ਐਟੋ ਟਾਈਮ ਸਾਗ ਵੀ ਨਹੀਂ ਲੱਭਦਾ। ਫਿਰ ਸਾਜਰੇ ਮੈਂ ਉੱਧਰ ਸ਼ੂਟਿੰਗ ਤੇ ਪਹੁੰਚਣਾ ਸੀ, ਸੱਤ ਵਜੇ ਦਾ ਮੇਰਾ ਕਾਲ ਟਾਈਮ ਸੀਗਾ ਸਵੇਰ ਦਾ ਪਹੁੰਚਣ ਦਾ।
ਤੇ ਫਿਰ ਉਧਰ ਖੇਤਾਂ ਦੀਆਂ ਵੱਟਾਂ ਤੇ ਫਿਰੇ ਕਿ ਮੰਡੀ 'ਚ ਫਿਰੇ?
ਮੈਨੂੰ ਬਹੁਤ ਖੁਸ਼ੀ ਵਾਲੀ ਗੱਲ ਸੀ ਕਿ ਉਹ ਵੀ ਦਿਨ ਸੀਗੇ ਜਦੋਂ ਜਦੋਂ ਮੈਂ ਇਹ ਲਾਈਨ 'ਚ ਆਇਆ, ਮੈਨੂੰ ਵਿਆਹ ਵਾਲੀ ਪੱਗ ਬੰਨ੍ਹਣ ਦੇ ਇਕਵੰਜਾ ਰੁਪਏ ਮਿਲੇ ਸੀ ਉਦੋਂ ਪਹਿਲੀ ਵਾਰੀ।
ਜੀ ਜੀ
ਤੇ ਅੱਜ ਵੀ ਗੁਰੂ ਮਹਾਰਾਜ ਦਾ ਸ਼ੁਕਰ ਕਰਦੇ ਹਾਂ ਕਿ ਐਡੀ ਵੱਡੀ ਫਿਲਮ ਮੈਂ ਇੰਗ- ਇੰਗਲੈਂਡ ਦੀ ਧਰਤੀ 'ਤੇ ਮੈਂ ਪਹਿਲੀ ਵਾਰੀ ਇੰਗਲੈਂਡ ਗਿਆ ਵੀਰੇ, ਪਹਿਲੀ ਵਾਰੀ ਇੰਗਲੈਂਡ ਫਿਲਮ ਕਰਕੇ ਆਇਆ ਸਨ ਆਫ ਸਰਦਾਰ ਟੂ।
ਜੀ। ਪੰਜਾਬੀ ਫਿਲਮਾਂ ਦਾ ਸਤਰ ਅੱਜ ਕੱਲ ਬਹੁਤ ਉੱਚਾ ਹੋ ਗਿਆ, ਕਿਉਂਕਿ ਪੰਜਾਬੀ ਫਿਲਮਾਂ ਦੋ ਤਰੀਕਿਆਂ ਨਾਲ ਬਣਨ ਲੱਗ ਗਈਆਂ, ਆਉਣ ਵਾਲੇ ਯੁੱਗ ਤੇ ਤੇ ਪੁਰਾਣੇ ਯੁੱਗ ਤੇ। ਪੁਰਾਣਾ ਯੁੱਗ ਆ ਜਿਹੜਾ, ਪੁਰਾਣੇ ਸਮੇਂ ਨੂੰ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਨੇ, ਕਿਉਂਕਿ ਪੁਰਾਣੇ ਸਮੇਂ ਦੀਆਂ ਜਿਹੜੀਆਂ ਫਿਲਮਾਂ ਬਣ ਰਹੀਆਂ ਨੇ ਉਹਨਾਂ ਦੇ ਵਿੱਚ ਪਹਿਰਾਵਾ ਬੜਾ ਸੋਹਣਾ ਹੁੰਦਾ। ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਪੱਗ ਦੀ। ਆਪਾਂ ਨੂੰ ਪੱਗਾਂ ਬੰਨੀਆਂ ਵੀ ਆ ਉਹ ਫਿਲਮਾਂ ਦੇ ਵਿੱਚ ਬੜੀਆਂ ਸੋਹਣੀਆਂ ਲੱਗਦੀਆਂ ਨੇ, ਉਹ ਢਾਈਆਂ ਢਾਈਆਂ ਜਿਹੀਆਂ ਪੱਗਾਂ, ਬਲਾਂ ਵਾਲੀਆਂ ਪੱਗਾਂ ਬੜੀਆਂ ਵਧੀਆ ਲੱਗਦੀਆਂ ਨੇ ਬੰਦੇ ਨੂੰ। ਆਪਣਾ ਜਿਹੜੇ ਬਜ਼ੁਰਗ ਬੰਦੇ ਦੇਖਦੇ ਨੇ ਉਹਨਾਂ ਨੂੰ ਫਿਲਮਾਂ ਦੇਖ ਕੇ ਆਪਣਾ ਸਮਾਂ ਯਾਦ ਆਉਂਦਾ, ਤੇ ਨੌਜਵਾਨ ਵੀ ਫਿਰ ਆਕਰਸ਼ਿਤ ਹੁੰਦੇ ਨੇ ਕਿ ਅਸੀਂ ਵੀ ਇਹੋ ਜਿਹੀਆਂ ਪੱਗਾਂ ਸਜਾਈਏ, ਕਿਉਂਕਿ ਬੜੀਆਂ ਸੋਹਣੀਆਂ ਉਹਨਾਂ ਦੇ ਬਟਾਂ ਵਾਲੀਆਂ ਪੱਗਾਂ ਬੰਨੀਆਂ ਵੀ ਹੁੰਦੀਆਂ ਨੇ। ਤਾਂ ਪੱਗਾਂ ਦੀ ਗੱਲ ਕਰ ਰਹੇ ਹਾਂ, ਅੱਜ ਅਸੀਂ ਉਹੀ ਵੀਰ ਬੁਲਾ ਲਿਆ ਜਿਹੜੀਆਂ ਪੱਗਾਂ ਬੰਨੀਆਂ ਵੀ ਤੁਸੀਂ ਪੰਜਾਬੀ ਫਿਲਮਾਂ ਦੇ ਵਿੱਚ ਬਹੁਤ ਜ਼ਿਆਦਾ ਦੇਖੀਆਂ ਨੇ, ਜਿਹੜੀਆਂ ਐ ਸੋਹਣੀਆਂ ਸੋਹਣੀਆਂ ਫਿਲਮਾਂ ਬਣੀਆਂ ਵੀ ਨੇ ਉਹਨਾਂ ਦੇ ਵਿੱਚ ਸੋਹਣੀਆਂ ਸੋਹਣੀਆਂ ਪੁਰਾਣੇ ਸਟਾਈਲਾਂ ਦੀਆਂ ਪੱਗਾਂ ਬੰਨੀਆਂ ਵੀ ਨੇ। ਉਸੇ ਵੀਰ ਦੇ ਨਾਲ ਅੱਜ ਅਸੀਂ ਮਿਲਣ ਜਾ ਰਹੇ ਹਾਂ ਤੇ ਤੁਹਾਨੂੰ ਵੀ ਮਿਲਾਵਾਂਗੇ। ਅਸੀਂ ਧੰਨਵਾਦ ਕਰਦੇ ਹਾਂ ਵੀਰੇ ਦਾ, ਸਿਮਰਨ ਦਾ। ਸਿਮਰਨ ਕੁਰਾਲੀ, ਕੀ ਹਾਲ ਚਾਲ ਆ ਵੀਰੇ?
ਵਧੀਆ ਵਧੀਆ ਵੀਰ ਜੀ,
ਬਹੁਤ ਬਹੁਤ ਸਵਾਗਤ ਤੁਹਾਡਾ summer news ਤੇ।
Thank you ਭਾਜੀ, thank
ਮੈਨੂੰ ਅੱਜ ਦੇਖ ਕੇ ਬੈਠੇ ਹੋ ਨਾ ਵੀ ਇੱਕ ਦਲਜੀਤ ਦਾ ਆਪਾਂ ਗਾਣਾ ਨਹੀਂ ਸੁਣਦੇ ਹੁੰਦੇ ਵੀ ਬਾਲੀਵੁੱਡ ਵਿੱਚ ਜਿੰਨੇ ਖਾਨ ਨੇ ਵਿੱਚ ਬਹਿੰਦਾ ਸਰਦਾਰ ਗੋਰੀਏ, ਅੱਜ ਉਹ ਚੀਜ਼ ਹੋ ਰਹੀ ਹੈ ਵੀ ਇੱਕ ਬੰਦਾ ਬੈਠਾ ਸਰਦਾਰ। ਜੇ ਅੱਜ ਆਪਾਂ ਬਾਲੀਵੁੱਡ ਦੀ ਗੱਲ ਕਰ ਲਈਏ, ਜਿੰਨੇ ਵੀ ਨਾਮੀ ਗਾਇਕ ਨੇ, ਚਾਹੇ ਆਪਾਂ ਗੱਲ ਕਰੀਏ ਐਕਟਰ ਨੇ, ਸਾਰਿਆਂ ਦੇ ਪੱਗਾਂ ਸਜਾਤੀਆਂ।
ਵੀਰੇ ਉਸ ਗੁਰੂ ਮਹਾਰਾਜ ਕਰਕੇ ਆ। ਮੈਂ ਅਸੀਂ ਮੈਂ ਕਦੇ ਨਹੀਂ ਸੀ ਸੋਚਿਆ ਕਿ ਮੈਂ ਉੱਥੋਂ ਤੋਂ ਲੈ ਕੇ ਇੱਥੇ ਤੱਕ ਪਹੁੰਚਾਂਗਾ। ਉਹ ਗੁਰੂ ਮਹਾਰਾਜ ਨੂੰ ਪਤਾ ਕਿਵੇਂ ਲੈ ਕੇ ਆਇਆ।
ਜਿਵੇਂ ਮੈਂ ਜ਼ਿਕਰ ਕੀਤਾ ਮੈਂ ਪਹਿਲਾਂ ਵੀ ਅੱਜ ਜਿਹੜਾ ਫਿਲਮਾਂ ਦਾ ਸਤਰ ਕਾਫੀ ਜ਼ਿਆਦਾ ਉੱਚਾ ਹੋ ਗਿਆ, ਦੋਵੇਂ ਤਰ੍ਹਾਂ ਦੀਆਂ ਫਿਲਮਾਂ ਬਣ ਰਹੀਆਂ ਨੇ, ਆਉਣ ਵਾਲੇ ਸਮੇਂ ਤੇ ਵੀ ਬਣ ਰਹੀਆਂ ਨੇ ਤੇ ਪਿਛਲੇ ਸਮੇਂ ਤੇ ਤਾਂ ਜ਼ਿਆਦਾਤਰ ਆਪਾਂ ਗੱਲ ਕਰ ਲਈਏ ਜੇ ਸੌ ਫਿਲਮ ਬਣ ਰਹੀ ਹੈ, ਸੱਤਰ ਫਿਲਮਾਂ ਪਿਛਲੇ ਸਮੇਂ ਤੇ ਬਣ ਰਹੀਆਂ ਨੇ। ਉਹਦੇ 'ਚ ਪੁਰਾਣੇ ਸਟਾਈਲ ਦੀਆਂ ਪੱਗਾਂ ਨੇ ਜਿਹੜੀਆਂ ਉਹ ਸਜਾਈਆਂ ਜਾਂਦੀਆਂ ਨੇ, ਲੋਕ ਪਸੰਦ ਵੀ ਕਰਦੇ ਨੇ। ਲੱਗਦਾ ਵੀ ਦੌਰ ਵਧੀਆ ਸੀ, ਉਹ ਪੱਗਾਂ ਵਧੀਆ ਸੀ, ਉਹਦੇ ਨਾਲ ਸਰਦਾਰੀ ਜ਼ਿਆਦਾ ਸੀ।
ਅ ਜ਼ਰੂਰ ਵੀਰੇ, ਆਪਾਂ ਬੀਬੀ ਰਜਨੀ ਦੀ ਗੱਲ ਕਰ ਲੈਂਦੇ ਹਾਂ।
ਜੀ।
ਬੀਬੀ ਰਜਨੀ ਦੇ ਵਿੱਚ ਮੈਨੂੰ ਬੱਲ ਭਾਈ ਦਾ ਸਭ ਤੋਂ ਪਹਿਲਾਂ ਕਾਲ ਆਇਆ ਸੀ। ਮੈਨੂੰ ਪਤਾ ਨਹੀਂ ਸੀ ਕਿ ਆਪਾਂ ਉਹ ਕਿਹੜੀ ਫਿਲਮ ਬਣਾਉਣ ਜਾ ਰਹੇ ਨੇ।
ਜੀ।
ਕਿਉਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਫਿਲਮ ਸ਼ੁਰੂ ਹੋਣ ਤੋਂ ਪਹਿਲਾਂ ਸਾਡੀ ਇੱਕ ਮੰਥ ਪਹਿਲਾਂ ਸਾਡੀ ਮੀਟਿੰਗ ਹੁੰਦੀ ਹੈ ਸਭ ਨਾਲ, ਉੱਥੇ ਸਾਰੇ ਡਿਪਾਰਟਮੈਂਟ ਵਾਲੇ ਬੈਠੇ ਹੁੰਦੇ ਨੇ।
ਜੀ।
ਤੇ ਮੈਨੂੰ ਉਹਨਾਂ ਦਾ ਕਾਲ ਆਇਆ, ਮੈਨੂੰ ਉਹਨਾਂ ਨਾਲ ਮੈਂ ਮੀਟਿੰਗ ਨਹੀਂ ਕੀਤੀ ਕਿ ਉਹਨਾਂ ਨਾਲ ਮੇਰੀ ਫਸਟ ਫਿਲਮ ਸੀਗੀ, ਉਹਨਾਂ ਨਾਲ ਜੁੜਿਆ ਮੈਂ ਪਹਿਲੀ ਵਾਰੀ ਆ।
ਜੀ।
ਤੇ ਬੀਬੀ ਰਜਨੀ ਲਈ ਜਿੱਦਣ ਮੈਨੂੰ ਕਾਲ ਆਈ ਹੈ, ਮੈਨੂੰ ਔਨ ਸੈੱਟ ਜਾ ਕੇ ਮੈਨੂੰ ਪਤਾ ਲੱਗਿਆ ਕਿ ਮੈਂ ਬੀਬੀ ਰਜਨੀ ਫਿਲਮ ਐਡੀ ਵੱਡੀ ਫਿਲਮ ਬਣਾਉਣ ਜਾ ਰਿਹਾ, ਕਰਨ ਜਾ ਰਿਹਾ, ਮੈਂ ਉਹਦਾ ਹਿੱਸਾ ਇੱਕ ਫਿਲਮ ਦਾ।
ਜੀ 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 ਜੀ।
ਤੇ ਮੈਨੂੰ ਮੈਡਮ ਨੂੰ ਮੈਂ ਪੁੱਛਿਆ ਕਿ ਮੈਡਮ ਆਪਾਂ ਕਿੱਦਾਂ ਦੀ ਲੁੱਕ ਰੱਖਣੀ ਹੈ, ਕਿ ਮੇਰੀ, ਕਿਉਂ ਹਰ ਆਰਟਿਸਟ ਦੇ ਵੱਖਰੀ ਵੱਖਰੀ ਲੁੱਕ ਹੁੰਦੀ ਹੈ ਫਿਲਮ 'ਚ।
ਲੁੱਕ ਹੁੰਦੀ ਆ। ਮੈਂ ਤੁਹਾਨੂੰ ਪੁੱਛਣ ਲੱਗਿਆ ਸੀ ਵੀ ਤੁਸੀਂ ਆਪ ਫੇਸ ਦੇਖ ਕੇ ਡਿਸਾਈਡ ਕਰਦੇ ਹੋ ਵੀ ਇਹਨਾਂ ਦੇ ਕਿਹੜੀ ਪੱਗ ਜਚਣੀ ਹੈ, ਕਿ ਉਹ ਤੁਹਾਨੂੰ ਬੰਦੇ ਆਪ ਦੱਸ ਦਿੰਦੇ ਨੇ?
ਜੀ। ਜਿੱਦਾਂ ਆਪਾਂ ਕਹਿਣ ਦਾ ਭਾਵ ਫਿਲਮ ਸ਼ੁਰੂ ਹੋਣ ਤੋਂ ਪਹਿਲਾਂ ਉਹਨਾਂ ਨੇ ਸਾਰੇ ਰੈਫਰੈਂਸ ਕੱਢੇ ਹੋਏ ਸੀ ਇਕੱਲੇ ਇਕੱਲੇ ਆਰਟਿਸਟ ਦੇ ਕਿ ਕਿਹੜੇ ਆਰਟਿਸਟ ਦੀ ਕਿਵੇਂ ਲੁੱਕ ਰੱਖਣੀ ਹੈ।
ਜੀ ਜੀ ਜੀ।
ਹੁਣ ਆਪਾਂ ਜਿੱਦਾਂ ਬੀਬੀ ਰਜਨੀ ਦੇ ਵਿੱਚ ਤੁਸੀਂ ਯੋਗਰਾਜ ਭਾਈ ਦਾ ਦੇਖਦੇ ਸੀਗੇ, ਉਹ ਰਾਜੇ ਨੇ ਦੂਣੀ ਚੰਦ ਦਿਖਾਇਆ ਗਿਆ ਫਿਲਮ ਦੇ ਵਿੱਚ, ਤੇ ਉਹਨਾਂ ਦੇ ਮੈਨੂੰ ਕਿਹਾ ਸੀ ਕਿ ਇੱਦਾਂ ਦੀ ਪੱਗ ਬੰਨ੍ਹਣੀ ਹੈ।
ਜੀ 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 ਦੋ ਜੀ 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 ਜੀ
ਜਿੱਦਾਂ ਹੁਣ ਪ੍ਰਦੀਪ ਚੀਮੇ ਦਾ ਕਰੈਕਟਰ ਹੋਰ ਸੀਗਾ, ਪ੍ਰਦੀਪ ਚੀਮਾ ਭਾਈ ਦਾ ਬੜਾ ਬੜਾ ਪਿਆਰ ਸੀਗਾ ਭਾਈ ਉਹਨਾਂ ਨਾਲ, ਬੜੀਆਂ ਗੱਲਾਂ ਸਿੱਖੀਆਂ ਮੈਂ ਭਾਜੀ ਕੋਲੋਂ, ਤੇ ਉਹਨਾਂ ਦਾ ਮੈਂ ਕਰੈਕਟਰ ਦੇਖ ਕੇ ਵੀ ਹੈਰਾਨ ਰਹਿ ਗਿਆ ਸਕਰੀਨ 'ਤੇ।
ਜੀ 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 ਜੀ।
ਬਹੁਤ ਸੋਹਣਾ ਕੰਮ ਸਾਰਿਆਂ ਨੇ ਬਹੁਤ ਕੀਤਾ।
ਕਈ ਵਾਰ ਆਪਾਂ ਵੀਰੇ ਇਹ ਵੀ ਦੇਖ ਲਓ ਹਨਾ, ਆਪਾਂ ਕੰਮ ਵੀ ਕਰਦੇ ਹਾਂ, ਠੀਕ ਹੈ, ਉਹ ਤਾਂ ਚਲੋ ਪਰਮਾਤਮਾ ਦੀ ਮਿਹਰ ਹੁੰਦੀ ਆ ਆਪਣੇ ਤੇ ਵੀ ਆਪਾਂ ਕੰਮ ਕਰਨਾ, ਉਹਨੇ ਰੁਜ਼ਗਾਰ ਬਖਸ਼ਿਆ ਆਪਾਂ ਨੂੰ ਹਨਾ।
ਜੀ
ਤੇ ਇੱਕ ਆਪਾਂ ਨੂੰ ਕਈ ਵਾਰ ਕੰਮ ਪਰਮਾਤਮਾ ਇਹੋ ਜਿਹਾ ਬਖਸ਼ਦਾ ਜਿਹੜਾ ਸਾਡਾ ਕਰਮ ਵੀ ਹੁੰਦਾ ਤੇ ਜਿਹੜਾ ਸਾਡੇ ਕਰਮਾਂ ਨੂੰ ਬਣਾਉਂਦਾ ਵੀ ਆ। ਹੁਣ ਤੁਸੀਂ ਆਪਾਂ ਨੂੰ ਬਾਬੇ ਨੇ ਆਪਣੇ ਨੂੰ ਦਸਤਾਰ ਦਿੱਤੀ ਵੀ ਆ, ਤੁਸੀਂ ਸੇਵਾ ਕਰ ਰਹੇ ਹੋ, ਲਾਰ ਬੰਨ ਰਹੇ ਹੋ ਹਨਾ, ਤੇ ਇੱਕ ਤੁਸੀਂ ਇਹ ਦੇਖ ਲਓ ਵੀ ਸੇਵਾ ਦੇ ਨਾਲ ਨਾਲ ਤੁਹਾਨੂੰ ਕਿੰਨਾ ਕੁਝ ਸਿੱਖਣ ਨੂੰ ਮਿਲਦਾ।
ਜੀ ਹਾਂਜੀ ਹਾਂਜੀ। ਵੀਰੇ ਆਪਾਂ ਗੱਲ ਕਰ ਲਈਏ, ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਇਸ ਲਾਈਨ 'ਚ ਆ ਕੇ।
ਜੀ।
ਮੈਨੂੰ ਤਕਰੀਬਨ ਸਾਢੇ ਪੰਜ ਸਾਲ ਹੋ ਗਏ ਨੇ ਇਸ ਲਾਈਨ 'ਚ ਕੰਮ ਕਰਦੇ, ਤੇ ਮੈਂ ਹਰ ਆਰਟਿਸਟ ਕੋਲੋਂ ਬਹੁਤ ਕੁਝ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ।
ਜੀ।
ਜਦੋਂ ਮੈਂ ਔਨ ਸੈੱਟ, ਜਦੋਂ ਸਭ ਤੋਂ ਪਹਿਲਾਂ ਮੈਂ ਸਟਾਰਟਿੰਗ ਦੇ ਵਿੱਚ ਇਕੱਲੇ ਇਕੱਲੇ ਆਰਟਿਸਟ ਨੂੰ ਮਿਲਿਆ, ਉਦੋਂ ਮਨ ਦੇ ਵਿੱਚ ਡਰ ਵੀ ਹੁੰਦਾ ਸੀਗਾ ਇੱਕ।
ਜੀ।
ਹੁਣ ਮੈਂ ਬਹੁਤ ਜ਼ਿਆਦਾ, ਮੇਰਾ ਤਕਰੀਬਨ ਕਹਿਣ ਦਾ ਭਾਵ ਠੰਡਾ ਪੈ ਜਾਂਦਾ ਸੀ ਸਰੀਰ, ਉਦੋਂ ਡਰ ਵੀ ਹੁੰਦਾ ਸੀ ਮਨ ਦੇ ਵਿੱਚ ਇੱਕ ਬਹੁਤ ਜ਼ਿਆਦਾ।
ਘਬਰਾਹਟ ਹੁੰਦੀ ਆ ਮਨ ਦੇ ਵਿੱਚ। ਜੀ। ਜੀ
ਤੇ ਉੱਥੋਂ ਗੱਲਾਂ ਵੀ ਬਹੁਤ ਫੋਲੋ ਕਿੰਨੀ ਸਿੱਖਣੀਆਂ ਵੀ ਬਹੁਤ ਫੋਲੋ ਵੀ ਕਰਨੀਆਂ, ਉਹਨਾਂ ਦਾ ਬੈਠਣ ਉੱਠਣ ਦਾ ਢੰਗ ਵੀ ਸਿੱਖਣਾ, ਉਹ ਖਾਂਦੇ ਪੀਂਦੇ ਕਿੱਦਾਂ, ਉਹ ਸਾਰਾ ਕੁਝ ਸਿੱਖਿਆ ਸੀ ਮੈਂ ਉੱਥੋਂ
ਜੀ। ਮਤਲਬ ਜਿਹੜੀ ਪਰਮਾਤਮਾ ਨੇ ਦਾਤ ਬਖਸ਼ੀ, ਗੁਣ ਬਖਸ਼ਿਆ, ਖੁਸ਼ ਹੋ?
ਬਹੁਤ ਜ਼ਿਆਦਾ। ਉਸ ਗੁਰੂ ਮਹਾਰਾਜ ਦੀ ਬਹੁਤ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਸ਼ੁਕਰੀਆ ਵੀਰੇ।
ਟੂਰ ਵੀ ਲਾਇਆ ਬਾਹਰ ਦੇ,
ਟੂਰ ਮੈਂ ਹੁਣੇ ਇੰਗਲੈਂਡ ਕਰਕੇ ਆਇਆ film son of Sardar two,
ਉੱਥੇ project son of Sardar the ਕਿਵੇਂ ਦਾ ਅਨੁਭਵ ਰਹਿੰਦਾ ਉੱਥੇ?
son of Sardar two ਦਾ ਜੀ। ਬਹੁਤ ਵਧੀਆ, ਬਹੁਤ ਵਧੀਆ। ਮੈਂ As a artist Ajay sir ਨਾਲ ਮੈਂ ਉਹਨਾਂ ਦੀ ਪਰਸਨਲ ਟਰਬਨ ਬੰਨਣ ਗਿਆ ਸੀਗਾ।
ਫਰਕ? ਜੀ
ਮੈਨੂੰ ਬਹੁਤ ਖੁਸ਼ੀ ਵਾਲੀ ਗੱਲ ਸੀ ਕਿ ਉਹ ਵੀ ਦਿਨ ਸੀਗੇ ਜਦੋਂ ਜਦੋਂ ਮੈਂ ਇਹ ਲਾਈਨ 'ਚ ਆਇਆ, ਮੈਨੂੰ ਵਿਆਹ ਵਾਲੀ ਪੱਗ ਬੰਨਣ ਦੇ ਇਕਵੰਜਾ ਰੁਪਏ ਮਿਲੇ ਸੀ ਉਦੋਂ ਪਹਿਲੀ ਵਾਰੀ।
ਜੀ ਜੀ
ਤੇ ਅੱਜ ਵੀ ਗੁਰੂ ਮਹਾਰਾਜ ਦਾ ਸ਼ੁਕਰ ਕਰਦੇ ਹਾਂ ਕਿ ਐਡੀ ਵੱਡੀ ਫਿਲਮ ਮੈਂ ਇੰਗ- ਇੰਗਲੈਂਡ ਦੀ ਧਰਤੀ 'ਤੇ ਮੈਂ ਪਹਿਲੀ ਵਾਰੀ ਇੰਗਲੈਂਡ ਗਿਆ ਵੀਰੇ, ਪਹਿਲੀ ਵਾਰੀ ਇੰਗਲੈਂਡ ਫਿਲਮ ਕਰਕੇ ਆਇਆ ਸਨ ਆਫ ਸਰਦਾਰ ਟੂ ਜੀ।
ਜੀ। ਫਰਕ ਲੱਗਿਆ ਕੁਛ? ਇੱਕ ਤਾਂ ਤੁਸੀਂ ਇੱਧਰ ਰਹਿ ਕੇ ਪੰਜਾਬੀ ਮੁੰਡਿਆਂ ਦੇ ਆਪਣੇ ਪੱਗਾਂ ਬੰਨ੍ਹਦੇ ਸੀਗੇ, ਕੁਛ ਐਂ ਆ ਉਹਨਾਂ ਨੂੰ ਆਪਾਂ ਜ਼ਿਆਦਾ ਦੇਖਦੇ ਵੀ ਆ ਹਨਾ, ਉਹਨਾਂ ਨਾਲ ਵਿਚਰਦੇ ਵੀ ਆ ਕਈ ਵਾਰ। ਚਲੋ ਹੁਣ ਤੁਹਾਡਾ ਤਾਂ ਕੰਮ ਹੀ ਇਹ ਆ, ਤੁਸੀਂ ਤਾਂ ਮਿਲ ਹੀ ਲੈਂਦੇ ਹੋ ਨਾ ਕਿ ਕਦੇ ਕੋਈ ਆਰਟਿਸਟ ਮਿਲ ਗਿਆ ਕਦੇ।
ਜੀ।
ਜਦ ਇੱਕ ਲੈਵਲ ਤੋਂ ਉੱਠ ਕੇ ਉੱਪਰ ਲੈਵਲ ਤੇ ਜਾਂਦੇ ਹੋ, ਲੱਗਿਆ ਕੁਛ ਫਰਕ? ਲੱਗਿਆ
ਫਰਕ ਤਾਂ ਵੀਰੇ ਲੱਗਿਆ ਬਹੁਤ ਹੀ, ਫਰਕ ਤਾਂ ਹੈਗਾ
ਹੈਗਾ ਫਰਕ? ਕਿਵੇਂ ਰਹਿਣੀ ਸਹਿਣੀ ਦਾ ਫਰਕ ਆ, ਬੰਦੇ ਦੇ ਕਿਰਦਾਰ ਦਾ ਫਰਕ ਆ?
ਕਿਉਂ ਰਹਿਣੀ ਸਹਿਣੀ ਕਿਰਦਾਰ ਦਾ ਵੀ ਫਰਕ ਆ। ਉੱਥੇ ਐਜ਼ ਏ ਵੱਡੇ ਆਰਟਿਸਟ ਦੇ ਨਾਲ ਕੰਮ ਕਰਨਾ, ਉੱਥੇ ਜਾਣ ਪਛਾਣ ਜ਼ਿਆਦਾ ਬਣ ਜਾਣੀ। ਦੂਰੋਂ ਦੂਰੋਂ ਪਤਾ ਲੱਗ ਜਾਂਦਾ ਸੀ ਕਿ ਪੰਜਾਬ ਤੋਂ ਬੰਦਾ ਆਇਆ ਸੀ, ਅਜੇ ਸਰ ਦੇ ਪੱਗ ਬੰਨ੍ਹ ਕੇ ਗਿਆ ਮੁੰਡਾ।
ਜੀ।
ਮੁੰਡੇ ਦੀ ਉਮਰ ਸੀਗੀ ਤੇਈ ਸਾਲਾਂ ਦੀ, ਉਹ ਕੱਲੇ ਕੱਲੇ ਸਭ ਨੂੰ ਪਤਾ ਲੱਗ ਗਿਆ ਸੀ ਉੱਤੇ ਸੈੱਟ ਤੇ।
ਯਾਨੀ ਕਿ ਜਿਵੇਂ ਮੈਂ ਦਲਜੀਤ ਵਾਲੀ ਗੱਲ ਕਰੀ ਆ, ਨਾਮ ਚਮਕਾਤਾ।
<laughs> ਨਾਮ ਚਲੋ ਗੁਰੂ ਮਹਾਰਾਜ ਨੂੰ ਪਤਾ ਉਹਨਾਂ ਨੇ ਕਿੱਦਾਂ ਕੀ। ਹਾਂਜੀ।
ਸ਼ੁਰੂ ਸ਼ੁਰੂ ਕਾਤੋਂ ਕਰਦੇ ਹੋ ਤੁਸੀਂ ਕੰਮ?
ਸ਼ੁਰੂ ਵੀਰੇ ਮੈਂ ਦ- ਆਪਣਾ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ, ਮੈਂ ਕੁਰਾਲੀ ਮੇਰੇ ਪੇਪਰ ਚੱਲਦੇ ਸੀ। ਮੈਂ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਤੋਂ ਨਰਸਰੀ ਤੋਂ ਲੈ ਕੇ ਮੈਂ ਪਲੱਸ ਟੂ ਤੱਕ ਇੱਕੋ ਸਕੂਲ 'ਚ ਪੜ੍ਹਿਆ ਅਤੇ ਮੈਂ ਉੱਥੇ ਦਸਵੀਂ ਦੇ ਪੇਪਰ ਦਿੱਤੇ, ਮੇਰਾ ਲਾਸਟ ਪੇਪਰ ਸੀ।
ਜੀ
ਫਿਰ ਮੇਰੀ ਮੰਮੀ ਨੇ ਮੇਰੇ ਵੱਡੇ ਵੀਰ ਨਾਲ ਗੱਲ ਕੀਤੀ, ਪਾਲ ਵੀਰ ਨਾਲ, ਮੇਰੇ ਭੂਆ ਜੀ ਦੇ ਮੇਰੇ ਉਹ ਨੇ ਵੱਡੇ ਮੇਰੇ ਤੋਂ ਨੇ, ਅਤੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਸਿਮਰਨ ਨੂੰ ਆਪਾਂ ਇੱਦਾਂ ਦਾ, ਉਹ ਕਹਿੰਦੇ ਉਹ ਕੁਰਾਲੀ ਦੁਕਾਨ 'ਤੇ ਕੰਮ ਕਰਦੇ ਸੀ ਅਤੇ ਉਹਨਾਂ ਨਾਲ ਮੰਮੀ ਨੇ ਗੱਲਬਾਤ ਕੀਤੀ ਹੈ ਕਿ ਕਹਿੰਦੇ ਜਿੱਥੇ ਵੀ ਤੁਸੀਂ ਕੰਮ ਕਰਦੇ ਹੋ ਨਾਲ ਸਿਮਰਨ ਨੂੰ ਰੱਖ ਲਓ ਆਪਣੇ।
ਜੀ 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 ਜੀ
ਅਤੇ ਉਹਨਾਂ ਨੇ ਫਿਰ ਕਿਹਾ ਮਾਮੀ ਜੀ ਇਹਨੂੰ ਕੱਲ੍ਹ ਤੋਂ ਭੇਜ ਦਿਓ।
ਜੀ
ਫਿਰ ਵੀਰੇ ਉਹਨਾਂ ਨੇ ਮੈਨੂੰ ਜਦੋਂ ਮੈਂ ਪਹਿਲੇ ਦਿਨ ਉਹਨਾਂ ਕੋਲ ਪਹੁੰਚਿਆ, ਜੋਗੀ ਦੀ ਦੁਕਾਨ 'ਤੇ ਸੀਗੀ ਉੱਥੇ, ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਜਦੋਂ ਮੈਂ ਪਹਿਲੇ ਦਿਨ ਉਹਨਾਂ ਦੀ ਦੁਕਾਨ 'ਤੇ ਪਹੁੰਚਿਆ ਅਤੇ ਉਹਨਾਂ ਨੇ ਮੈਨੂੰ ਕਹਿ ਦਿੱਤਾ ਕਿ ਕਹਿੰਦੇ ਤੀਜੀ ਮੰਜ਼ਿਲ ਤੋਂ ਕਿਤਾਬਾਂ ਦਾ ਬੰਡਲ ਚੱਕ ਕੇ ਲਿਆ।
ਜੀ। ਕਿਤਾਬ ਵੀ ਫਿਰ ਕਿਲੋ ਕਿਲੋ ਦੀ ਹੁੰਦੀ ਆ।
ਕਿਤਾਬ ਵੀਰੇ ਉਹਦੇ ਵਿੱਚ ਘੱਟੋ ਘੱਟ ਵੀਹ ਤੋਂ ਬਾਈ ਪੱਚੀ ਕਿਤਾਬਾਂ ਸੀ, ਕਾਪੀਆਂ।
ਪੱਚੀ ਕਿਲੋ ਹੋ ਗਏ ਜੇ ਆਪਾਂ ਗੱਲ ਕਰ ਲਈ ਜਿਹੜੀਆਂ ਆਪਾਂ ਬੜੀਆਂ ਬੁੱਕਸ ਦੀ ਗੱਲ, ਪੱਚੀ ਕਿਲੋ ਦੀ ਹੋ ਗਈਆਂ।
ਹਾਂਜੀ ਵੀਰੇ ਪੱਚੀ ਕਿਲੋ ਮੈਂ ਮੋਢਿਆਂ 'ਤੇ ਚੱਕੀਆਂ ਹੋਈਆਂ ਸੀਗੀਆਂ।
ਜੀ
ਮੈਂ ਤਾਂ ਰੋਣ ਹਾਕਾ ਹੋ ਗਿਆ ਸੀ। ਮੈਂ ਘਰ ਜਾ ਕੇ ਜਦੋਂ ਆਪਣੀ ਰੋਟੀ ਦਾ ਟਾਈਮ ਹੁੰਦਾ ਸੀਗਾ, ਉਦੋਂ ਦੁਪਹਿਰ ਨੂੰ ਘਰੇ ਜਾਣ ਖਾਂਦੇ ਹੁੰਦੇ ਸੀ ਰੋਟੀ, ਅਤੇ ਉਦੋਂ ਮੈਂ ਤਾਂ ਘਰ ਮੰਮੀ ਨੂੰ ਕਹਿ ਤਾ ਸੀਗਾ, ਮੈਂ ਕਿਹਾ ਮੈਂ ਨਹੀਂ ਕੰਮ ਕਰਨਾ, ਨਾ ਮੇਰੇ ਤੋਂ ਹੋਣਾ।
ਜੀ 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 ਜੀ।
ਅਤੇ ਉਦੋਂ ਫਿਰ ਉਹਨਾਂ ਨੇ ਦਸ ਕੁ ਦਿਨ ਮੈਂ ਔਖੇ ਸੌਖੇ ਦੁਕਾਨ 'ਤੇ ਕੱਢੇ। ਫਿਰ ਸਾਹਮਣੇ ਭਾਟੇ ਕਲਾ ਤੋਂ ਸੀਗਾ ਰਾਣੇ ਵੀਰ ਉਹਨਾਂ ਦੀ ਦੁਕਾਨ ਸੀਗੀ, ਭਾਟੀ ਵੀਰ ਉਹਨਾਂ ਦੀ, ਰਾਣੇ ਹਰਪ੍ਰੀਤ ਭਾਟੀ ਵੀਰ ਉਹਨਾਂ ਦੀ।
ਜੀ।
ਫਿਰ ਵੀਰ ਨੇ ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਕੋਈ ਨਹੀਂ ਸਿਮਰਨ ਨੂੰ ਸਾਡੇ ਕੋਲ ਭੇਜ ਦਿਓ। ਫਿਰ ਮੈਂ ਉਹਨਾਂ ਦੀ ਦੁਕਾਨ 'ਤੇ ਵੀ ਉੱਥੇ ਵੀ ਆ ਚਲੋ ਆਇਆ ਹੁੰਦਾ ਸੀ, ਮੇਰੇ ਸਾਰੇ ਯਾਰ ਦੋਸਤ ਮੇਰੇ ਘੁੰਮਦੇ ਫਿਰਦੇ ਸੀ, ਮੈਨੂੰ ਇਕੱਲੇ ਨੂੰ ਕੰਮ 'ਤੇ ਲਾਇਆ ਹੋਇਆ।
ਕੰਮ ਕਰਨਾ ਪੈਂਦਾ ਸੀ।
ਫਿਰ ਚਲੋ ਉਹ ਵੀ ਉਹ ਵੀ ਦਿਨ ਸੀਗੇ ਕਿ ਅੱਜ ਵਾਲਾ ਦਿਨ ਸੋਚਦੇ ਹਾਂ ਕਿ ਮੈਂ ਉਦੋਂ ਵਧੀਆ ਰਹਿ ਗਿਆ,
ਇਹ ਇਹ ਕਹਿੰਦੇ ਸਿਆਣ ਦਾ ਕਿਹਾ ਔਲੇ ਦਾ ਖਾਧਾ ਪਿੱਛੋਂ ਯਾਦ ਆਉਂਦਾ।
ਪਰ ਮੈਂ ਸੱਚੀ ਦੱਸਾਂ ਵੀਰੇ, ਘਰ ਦੇ ਜ਼ਰੂਰ ਚੰਗਾ ਸੋਚਦੇ ਹੁੰਦੇ ਹਮੇਸ਼ਾ।
ਸੋਚਦੇ ਨੇ।
ਤੁਸੀਂ ਘਰ ਦੇ ਨੂੰ ਹੁਣ ਚਲੋ ਉਦੋਂ ਛੋਟੀ ਉਮਰ ਸੀ, ਗੁੱਸਾ ਵੀ ਲੱਗਦਾ ਸੀ ਗੱਲਾਂ ਦਾ।
ਗੁੱਸਾ ਖੇਡਣ ਵਾਲੀ ਉਮਰ ਹੁੰਦੀ ਆ, ਘੁੰਮਣ ਫਿਰਨ ਵਾਲੀ ਉਮਰ ਹੁੰਦੀ ਆ।
ਮੇਰੇ ਐਂ ਲੱਗਦਾ ਸੀ ਮੈਂ ਕਿ ਮੇਰੇ ਸਾਰੇ ਯਾਰ ਦੋਸਤ ਘੁੰਮਦੇ ਫਿਰਦੇ ਨੇ, ਮੈਂ ਇਕੱਲਾ ਦੁਕਾਨਾਂ 'ਤੇ ਕੰਮ ਕਰਦਾ ਫਿਰਦਾ।
ਵੀ ਇੱਕ ਜੇਲ੍ਹ 'ਚ ਬੰਦ ਕਰਤਾ ਮੈਨੂੰ। ਪਿਛੋਕੜ ਕਿਵੇਂ ਦਾ ਰਿਹਾ?
ਪਿਛੋਕੜ ਵੀਰੇ ਉਦੋਂ ਬਹੁਤ ਬੰਦਿਆਂ ਨੇ ਮੈਨੂੰ ਕਿਹਾ ਕਿ ਤੂੰ ਕਿਹੜੀ ਲਾਈਨ 'ਚ ਵੜ ਗਿਆ।
ਘਰ ਦੇ ਵਿੱਚ ਕਿਹੋ ਜਿਹੇ ਹਾਲ ਰਹਿੰਦੇ ਨੇ?
ਘਰ ਦੇ ਵਿੱਚ ਬਹੁਤ ਮਾੜੇ ਹਾਲ ਸੀ ਮੇਰੇ। ਦੋ ਹਜ਼ਾਰ ਅੱਠ 'ਚ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਅਤੇ ਮੇਰੀ ਮਦਰ ਵੀ, ਉਹਨਾਂ ਦੀ ਮੈਡੀਸਿਨ ਚੱਲਦੀ ਪਈ ਪੀ ਜੀ ਆਈ ਤੋਂ ਟਰੀਟਮੈਂਟ, ਕਿਡਨੀ ਡੈਮੇਜ ਹੋ ਗਈ ਸੀ ਮੇਰੇ ਮਦਰ ਦੀ।
ਓਕੇ
ਮੇਰੇ ਤਿੰਨ ਭੈਣਾਂ ਨੇ, ਦੋ ਮੇਰੇ ਤੋਂ ਵੱਡੀਆਂ ਨੇ, ਇੱਕ ਛੋਟੀ ਆ।
ਓਕੇ। ਕੱਲੇ ਕੱਲੇ ਭਰਾ, ਜ਼ਿੰਮੇਵਾਰੀ ਜ਼ਿਆਦਾ ਸੀ, ਕਬੀਲਦਾਰੀ ਜ਼ਿਆਦਾ ਸੀ।
ਇਕੱਲਾ ਹੀ ਭਰਾ ਮੈਂ, ਜ਼ਿੰਮੇਵਾਰੀ ਬਹੁਤ ਵੱਡੀ ਸੀਗੀ ਜੀ। ਅਤੇ ਮੇਰੀ ਹੁਣੇ ਮੇਰੇ ਤੋਂ ਜਿਹੜੀ ਛੋਟੀ ਸਿਸਟਰ ਉਹਨੂੰ ਮੈਂ ਕੈਨੇਡਾ ਭੇਜਿਆ, ਗੁਰੂ ਮਹਾਰਾਜ ਨੇ
ਪਰ ਇੱਕ ਗੱਲ ਤਾਂ ਆਪਾਂ ਦੇਖਦੇ ਹਾਂ ਨਾ, ਕਹਿੰਦੇ ਵੀ ਕੰਮ ਕਾਰ ਕੋਈ ਵੱਡਾ ਛੋਟਾ ਨਹੀਂ ਹੁੰਦਾ ਹਨਾ। ਉਸ ਸਮੇਂ ਤੁਸੀਂ ਉਹ ਕੰਮ ਕੀਤਾ, ਚਲੋ ਪ੍ਰਮਾਤਮਾ ਨੇ ਸ਼ੁਕਰ ਕੀਤਾ ਤੁਹਾਡਾ ਉਹਦੇ 'ਚ ਗੁਜ਼ਾਰਾ ਕੀਤਾ ਹਨਾ।
ਜੀ।
ਕਹਿੰਦੇ ਜੇ ਨੀਤ ਸਿੱਧੀ ਹੋਵੇ ਫਿਰ ਪਤਾ ਨਹੀਂ ਬਾਬੇ ਦਾ ਵੀ ਬਾਬਾ ਕਦੋਂ ਫਰਸ਼ਾਂ ਤੋਂ ਅਰਸ਼ਾਂ ਤੇ ਲੈ ਕੇ ਜਾਂਦਾ।
ਮੈਂ ਤੁਸੀਂ ਮੈਂ ਇੱਕ ਗੱਲ ਕਰਦਾ ਹੁੰਦਾ ਵੀਰੇ, ਤੁਸੀਂ ਗੁਰੂ ਮਹਾਰਾਜ ਦੇ ਲੜ ਲੱਗੇ ਰਹੋ ਨਾ, ਤੁਹਾਡਾ ਆਰ ਤੇ ਪਾਰ ਹੋ ਜਾਂਦਾ ਕੰਮ।
ਨੀਤਾਂ ਨੂੰ ਮੁਰਾਦਾਂ।
ਅਤੇ ਤੁਸੀਂ ਸਵੇਰੇ, ਮੈਂ ਸਭ ਨੂੰ ਇੱਦਾਂ ਹੀ ਕਹਿਣਾ ਹੁੰਦਾ ਕਿ ਤੁਸੀਂ ਗੁਰੂ ਮਹਾਰਾਜ ਗੁਰਦੁਆਰਾ ਸਾਹਿਬ ਜਾਓ ਡੇਲੀ, ਤੁਸੀਂ ਪਾਠ ਪੂਜਾ ਕਰੋ, ਸਾਰਾ ਕੁਛ। ਤੁਸੀਂ ਜਦੋਂ ਸਵੇਰੇ ਉੱਠਣ ਲੱਗੇ ਗੁਰੂ ਮਹਾਰਾਜ ਦਾ ਸ਼ੁਕਰ ਕਰੋ ਕਿ ਵਧੀਆ ਅੱਜ ਮੇਰਾ ਵਧੀਆ ਦਿਨ ਲੰਘੇ। ਇਹੀ ਕਹਿਣਾ ਹੁੰਦਾ, ਇਹੀ ਸਭ ਨੂੰ ਕਹਿਣਾ ਹੁੰਦਾ ਵੀਰੇ। ਮੈਂ ਮੈਂ ਆਪ ਵੀ ਖੁਦ ਕਰਦਾ, ਸਾਰਿਆਂ ਨੂੰ ਮੈਂ ਤੇ ਕਹਿਣਾ ਹੁੰਦਾ।
ਪੱਗ ਦੀ ਸ਼ੁਰੂਆਤ ਕਦੋਂ ਕਰਦੇ? ਜਦੋਂ ਕੱਪੜੇ ਦੀ ਦੁਕਾਨ ਤੇ ਸੀ,
ਮੈਂ ਉਦੋਂ ਕੱਪੜਿਆਂ ਦੀ ਦੁਕਾਨ 'ਤੇ ਕੰਮ ਕਰਦਾ ਸੀ। ਉਹਨਾਂ ਨੇ ਫਿਰ ਮੈਨੂੰ ਵੀਰ ਜੀ ਉਹਨਾਂ ਨੇ ਕਿਹਾ, ਕਹਿੰਦੇ ਇੱਕ ਬੈਨਰ ਬਣਵਾ ਆਪਣਾ ਟਰਬਨ ਦਾ, ਟਰਬਨ ਕੋਚ ਦਾ।
ਟਰਬਨ ਕੋਚ ਵਾਲਾ।
ਕੋਚ ਤਾਂ ਮੈਂ ਬਾਅਦ ਚੋਂ ਲੱਗਿਆ, ਅਤੇ ਪਹਿਲਾਂ ਇੱਦਾਂ ਹੀ ਕਹਿੰਦੇ ਸੀ, ਹਾਕ ਮਾਰ ਕੇ ਬੁਲਾਉਂਦੇ ਸੀ।
ਓਕੇ ਓਕੇ
ਫਿਰ ਕਿਸੇ ਨੂੰ ਪਤਾ ਨਹੀਂ ਸੀਗਾ ਕਿ ਕੁਰਾਲੀ ਦੁਕਾਨ 'ਤੇ ਪੱਗਾਂ ਬੰਨ੍ਹਦਾ ਮੁੰਡਾ। ਉਦੋਂ ਮੇਰੇ ਕੋ ਮੇਰੇ ਕੋਲ ਪਹਿਲਾ ਵਿਆਹ ਆਇਆ ਸੀ, ਕੁਰਾਲੀ ਦੇ ਕੋਲ ਹੀ ਸੀ ਪਿੰਡ, ਹੁਣ ਪਿੰਡ ਦਾ ਨਾਂ ਚੇਤੇ ਨਹੀਂ ਹੈਗਾ ਮੈਨੂੰ।
ਜੀ।
ਅਤੇ ਉਹਨਾਂ ਦੇ ਘਰੇ ਮੈਂ ਗਿਆ ਸੀਗਾ, ਫਿਰ ਉਹਨਾਂ ਨੇ ਮੈਨੂੰ ਇਕਵੰਜਾ ਰੁਪਏ ਦਿੱਤੇ ਸੀ ਲਾੜੇ ਦੀ ਪੱਗ ਬੰਨ੍ਹਣ ਦੇ। ਉਦੋਂ ਮੈਂ ਬਹੁਤ ਖੁਸ਼ ਹੋਇਆ ਸੀ ਇਕਵੰਜਾ ਰੁਪਏ ਲੈ ਕੇ ਜੀ।
ਉਹ ਇਕਵੰਜਾ ਦਾ ਮੁੱਲ ਦੇਖ ਲਓ।
<laughs> ਪਰ ਉਸ ਮਾਲਕ ਨੂੰ ਪਤਾ।
ਸਬਰ ਸਬਰ ਵੀ ਇਹ ਚੀਜ਼ ਦੇ ਵਿੱਚ ਬਹੁਤ ਮਾਇਨੇ ਰੱਖਦਾ ਹਨਾ। ਸਬਰ, ਕਹਿੰਦੇ ਜੇ ਸਬਰ ਰੱਖੋ ਤਾਂ ਸਬਰ ਦੇ ਨਾਲ ਨਾਲ ਬਹੁਤ ਕੁਝ ਮਿਲਦਾ।
ਹੂੰ
ਜੇ ਉਹ ਇਕਵੰਜਾ ਰੁਪਏ ਵਾਲਾ ਸਬਰ ਸੀਗਾ, ਨਹੀਂ ਉਸ ਸਮੇਂ ਇਹ ਵੀ ਸੋਚ ਸਕਦੇ ਸੀ ਵੀ ਯਾਰ ਮੈਂ ਕਿਆ ਕੰਮ ਕਰ ਰਿਹਾ, ਸਿਰਫ ਇਕਵੰਜਾ ਰੁਪਏ ਮਿਲੇ ਨੇ ਹਨਾ, ਇਕਵੰਜਾ ਰੁਪਏ ਵਿੱਚ ਕਿਆ ਬਣਦਾ।
ਹਾਂਜੀ ਹਾਂ। ਵੀਰੇ ਜਦੋਂ ਮੈਂ ਫਿਲਮ ਲਾਈਨ 'ਚ ਆਇਆ ਸੀ, ਉਦੋਂ ਮੇਰੀ ਪਹਿਲੀ ਫਿਲਮ ਸੀ ਸਹੁਰਿਆਂ ਦਾ ਪਿੰਡ ਆ ਗਿਆ, ਗੁਰਨਾਮ ਭਾਜੀ ਦੀ।
ਗੁਰਨਾਮਪੁਰ
ਅਤੇ ਉਹਨਾਂ ਨੂੰ ਮੈਂ ਪਹਿਲੀ ਫਿਲਮ ਕੀਤੀ ਸੀ। ਅਤੇ ਉਹ ਫਿਲਮ ਕਰਨ ਤੋਂ ਬਾਅਦ ਨਾਲ ਹੀ ਮੈਨੂੰ ਦੂਜੀ ਫਿਲਮ ਮਿਲੀ ਸੀ ਸ਼ਾਹਿਦ ਕਪੂਰ ਦੀ ਜਰਸੀ ਜੀ।
ਜੀ
ਨਾਲੇ ਪੰਜਾਬੀ, ਨਾਲੇ ਮੈਨੂੰ ਬੋਲੀਵੁੱਡ ਦੀ ਫਿਲਮ ਮਿਲ ਗਈ ਸੀ ਦੂਜੀ।
ਮਿਲ ਗਈ
ਅਤੇ ਹੌਲੀ ਹੌਲੀ ਜਦੋਂ ਮੈਂ ਤੀਜੀ ਤੀਜਾ ਮੈਨੂੰ ਮਿਲਿਆ ਸੀ ਨਾਲ ਲੱਗਦੀ ਉਡਾਰੀਆਂ ਸੀਰੀਅਲ, ਉਡਾਰੀਆਂ, ਜਦੋਂ ਉਹਨਾਂ ਦਾ ਫਤਿਹ ਨਾਲ ਦਾ ਪਹਿਲਾ ਵਿਆਹ ਸੀਗਾ, ਉਦੋਂ ਮੈਂ ਪਹਿਲੀਆਂ ਪੱਗਾਂ ਬੰਨ੍ਹੀਆਂ ਸੀ ਉਹਦੇ ਵਿੱਚ।
ਜੀ। ਓਕੇ।
ਉਹ ਕੰਮ ਕਰਨ ਤੋਂ ਬਾਅਦ ਮੈਂ ਪੰਜ ਤੋਂ ਛੇ ਮਹੀਨੇ ਮੈਂ ਵਿਹਲਾ ਬੈਠਾ ਰਿਹਾ।
ਫਿਰ ਨਹੀਂ ਮਨ ਦੇ ਵਿੱਚ ਆਇਆ ਵੀ ਯਾਰ ਕਿਆ
ਫਿਰ ਮਨ ਦੇ ਵਿੱਚ ਆਇਆ ਕਿ ਯਾਰ ਮਨ ਇੱਧਰ ਉੱਧਰ ਬਹੁਤ ਭੱਜਦਾ ਭੱਜਦਾ, ਬੰਦਾ ਕਹਿੰਦਾ ਕਿ ਉਹ ਮੈਂ ਕੰਮ ਕਰਦਾ ਨਹੀਂ ਯਾਰ, ਤੁਸੀਂ ਲੱਗੇ ਰਹੋ।
ਵਿਚਲਦਾ, ਹਾਂ ਭੱਜਦਾ, ਸਹੀ ਗੱਲ ਹਾਂ,
ਪਰ ਮੈਂ ਜੇ ਉਸ ਦਿਨ ਇਹ ਕੰਮ ਛੱਡ ਦਿੰਦਾ ਸ਼ਾਇਦ ਮੈਂ ਇੱਥੇ ਤੱਕ ਨਾ ਪਹੁੰਚਦਾ ਵੀਰੇ।
ਮਿਹਨਤ ਦਾ ਮੁੱਲ ਨਾ ਪੈਂਦਾ।
ਮਿਹਨਤ ਨਾ ਮੁੱਲ ਮੇਰਾ ਕੋਈ ਨਹੀਂ, ਮੇਰਾ ਗੁਰੂ ਮਹਾਰਾਜ ਹੀ ਰਿਹਾ ਜੀ।
ਤੁਹਾਡਾ ਗੁਰੂ ਕੌਣ ਰਹਿੰਦਾ? YouTube? ਨਹੀਂ, ਪੱਗਾਂ ਦੇ ਵਿੱਚ ਕੌਣ ਹੈ? YouTube?
YouTube ਵੀ ਨਹੀਂ ਰਿਹਾ ਜੀ, ਕੋਈ ਵੀ ਨਹੀਂ ਰਿਹਾ ਜੀ ਮੇਰਾ ਅੱਜ ਤੱਕ।
ਅੱਛਾ, ਯਾਨੀ ਕਿ ਹੱਥ 'ਚ ਗੁਣ ਐਵੇਂ ਦਾ ਸੀਗਾ ਵੀ ਚਲੋ ਹੌਲੀ ਹੌਲੀ ਬੰਨ੍ਹਦੇ ਬੰਨ੍ਹਦੇ।
ਹਾਂਜੀ ਹਾਂ, ਬਸ ਜੀ ਬਸ, ਉਸਤਾਦ ਧਾਰਿਆ ਨਹੀਂ ਅੱਜ ਤੱਕ ਕੋਈ ਵੀ।
ਅੱਛਾ,
ਸਿਰਫ ਉੱਥੇ ਦਸਤਾਰ ਸਿਖਲਾਈ ਕੈਂਪ ਲੱਗਿਆ ਸੀ ਆਪਣੇ ਕੁਰਾਲੀ, ਬਸ ਉੱਥੋਂ ਮਾੜੀ ਮੋਟੀ ਚਲੋ ਸਿਖਲਾਈ, ਚਲੋ ਸਿਖਲਾਈ ਕੈਂਪ ਚੱਲਦੇ ਹੁੰਦੇ ਕਿਤੇ ਵੀ, ਆ ਸਭਾ ਤੇ ਦਿਨ ਦੇਖਦੇ ਆਪਾਂ, ਤੇ ਉੱਥੇ ਮੈਂ ਮਾੜੀ ਮੋਟੀ ਪਾ ਕੇ ਸਿੱਖੀ ਸੀ।
ਓਕੇ। ਜੀ ਜੀ ਜੀ, ਹਾਂ ਹਾਂ, ਜੀ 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 ਜੀ।
ਉਸਤਾਦ ਕੋਈ ਨਹੀਂ ਧਾਰਿਆ ਅੱਜ ਤੱਕ ਜੀ।
ਅੱਛਾ, ਮੈਂ ਕਿਹਾ ਨਹੀਂ ਹੁਣ ਤਾਂ ਅੱਜ ਕੱਲ੍ਹ ਦੇ ਨਿਆਣਿਆਂ ਦੀ ਜੇ ਗੱਲ ਕਰ ਲਈ ਉਹਨਾਂ ਦੀ ਤਾਂ ਬਾਬਾ ਗੂਗਲ ਹੈ ਅੱਜ ਕੱਲ੍ਹ, ਹਨਾ, ਵੀ ਗੂਗਲ ਦੇ ਉੱਪਰ ਵਾ।
ਹਾਂਜੀ ਹਾਂਜੀ ਹਾਂਜੀ। ਆ YouTube ਦੀ ਗੱਲ ਕਰ ਲਓ, ਬਾਬਾ ਗੂਗਲ ਦੀ ਗੱਲ ਕਰ ਲਓ, ਜਿਵੇਂ ਮਰਜ਼ੀ ਕਰ ਲਓ ਤੁਸੀਂ।
ਹਾਂ। ਅੱਛਾ, ਵੀ ਹੌਲੀ ਹੌਲੀ ਸ਼ੁਰੂ ਕਰਦੇ ਕਰਦੇ ਫਿਰ ਪਹਿਲਾਂ ਬਾਲੀਵੁੱਡ ਦੇ ਵਿੱਚ ਆਉਂਦੇ ਹੋ, ਫਿਰ ਬਾਅਦ ਚ ਬਾਲੀਵੁੱਡ ਦੇ ਵਿੱਚ ਆਉਂਦੇ ਹੋ।
ਹਾਂਜੀ ਹਾਂਜੀ ਹਾਂਜੀ। ਬਾਲੀਵੁੱਡ ਜੀ, ਬਾਲੀਵੁੱਡ ਦੇ ਵਿੱਚ ਵੀਰੇ ਸਟਾਰਟਿੰਗ ਮੇਰੀ ਕੀਤੀ ਸੀ ਸ਼ਾਹਿਦ ਕਪੂਰ ਤੋਂ, ਦੂਜੀ ਮੇਰੀ ਹੋਈ ਸੀ ਬੋਮਨ ਇਰਾਨੀ ਜੀ ਨਾਲ, ਉਹਨਾਂ ਦੇ ਮੈਂ ਐਜ਼ ਏ ਟਰਬਨ ਬੰਨੀ ਸੀ ਐਜ਼ ਏ ਆਰਟਿਸਟ।
ਬਾਲੀਵੁੱਡ ਦੇ ਕਿੰਨੇ ਕੁ ਬੰਦੇ ਦੇ ਬੰਨ੍ਹਤੀ ਹੁਣ ਤੱਕ? ਜੀ ਜੀ।
ਤੇ ਤੀਜਾ ਮੈਂ ਕੀਤਾ ਸੀਗਾ ਜੌਨ ਅਬਰਾਹਮ ਨਾਲ ਕੰਮ ਜੀ, ਤੇ ਉਹਨਾਂ ਦੀ ਡਿਪਲੋਮੇਟ ਫਿਲਮ ਆਰ ਜਲਦੀ ਆ ਰਹੀ ਹੈ, ਅਮਿਤੋਜ ਮਾਨ ਉਹਨਾਂ ਦੇ ਵੀ ਪੱਗ ਬੰਨੀ ਸੀ ਉੱਧਰ।
ਓਕੇ ਓਕੇ
ਤੇ ਚੌਥੀ ਮੇਰੀ ਅਜੇ ਸਰ ਨਾਲ ਮੈਂ ਕੰਮ ਕੀਤਾ ਸੀ।
ਓਕੇ।
ਹਾਂਜੀ ਹਾਂਜੀ, ਸਾਰਿਆਂ ਨਾਲ ਹੀ ਵਧੀਆ ਲੱਗਿਆ।
ਜ਼ਿਆਦਾ ਵਧੀਆ ਕਿਹਦੇ ਨਾਲ ਲੱਗਿਆ ਕੰਮ ਕਰਕੇ? ਸਾਰਿਆਂ ਨਾਲ। ਇੱਕ ਨੂੰ ਤਾਂ ਬੰਦਾ ਕਹਿੰਦਾ ਨਹੀਂ ਵੀ ਕਿਹਦੇ ਨਾਲ ਵਧੀਆ।
ਨਹੀਂ ਚਲੋ ਸਾਰਿਆਂ ਨਾਲ ਵਧੀਆ ਲੱਗਿਆ ਸੀ, ਸਾਰਿਆਂ ਨਾਲ ਮਿਲ ਮੁਲ ਕੇ ਵੀ ਵਧੀਆ ਲੱਗਦਾ ਸੀ।
ਨਹੀਂ ਜਦ
ਐਜ਼ ਏ ਮੈਂ ਬਾਲੀਵੁੱਡ ਐਜ਼ ਏ ਆਰਟਿਸਟ ਦੇ ਮੈਂ ਅਜੇ ਸਰ ਦੇ ਮੈਂ ਪਹਿਲੀ ਵਾਰੀ ਪੱਗ ਬੰਨੀ ਆ, ਵੱਡੇ ਆਰਟਿਸਟ ਤੇ।
ਓਕੇ, ਵੱਡੇ ਆਰਟਿਸਟ
ਤੇ ਉਹਨਾਂ ਨੂੰ ਮੈਂ ਇੱਕ ਹੀ ਹੈਰਾਨ ਰਹਿੰਦਾ ਸੀ ਜਦੋਂ ਅਸੀਂ ਸ਼ੂਟਿੰਗ ਕਰਦੇ ਸੀ, ਜਦੋਂ ਮੈਂ ਪਹਿਲੇ ਦਿਨ, ਹੁਣ ਸਾਡੀ ਤਾਂ ਆਦਤ ਪੰਜਾਬੀ ਦੀ ਹੁੰਦੀ, ਭਾਜੀ ਕਹਿ ਦਈਦਾ, ਚਲੋ ਵੀਰ ਜੀ ਕਹਿ ਦਈਦਾ, ਉਹ ਸਾਰੇ ਬੰਬੇ ਦੇ ਬੰਦੇ ਉਹਨਾਂ ਨੂੰ ਬੌਸ ਕਹਿੰਦੇ ਨੇ।
ਭਾਜੀ ਗਏ। ਓਕੇ।
ਜਿੱਦਾਂ ਰੋਹਿਤ ਸ਼ੈਟੀ ਜੀ ਦੀ ਗੱਲ ਕਰ ਦੋ, ਜਿਹੜੇ ਆਪਾਂ ਦੇਖਦੇ ਨੇ ਆਪਣਾ ਅੱਜ ਕੱਲ੍ਹ ਉਹ ਚੱਲੀ ਜਾਂਦਾ ਸੀ ਖਤਰੋਂ ਕੇ ਖਿਲਾੜੀ, ਤੇ ਉਹ ਵੀ ਉਹਨਾਂ ਨੂੰ ਬੌਸ ਕਹਿੰਦੇ ਨੇ।
ਖਤਰੋਂ ਕੇ ਖਿਲਾੜੀ, ਹਾਂਜੀ। ਓਕੇ।
ਤੇ ਉਹਨਾਂ ਨੂੰ ਵੀ ਮੈਂ ਖੁਦ ਕੋਲ ਮਿਲਿਆ ਉਹਨਾਂ ਨੂੰ ਮੈਂ, ਰੋਹਿਤ ਸ਼ੈਟੀ ਜੀ ਨੂੰ, ਤੇ ਉਹ ਸਾਰੇ ਉਹਨਾਂ ਨੂੰ ਬੌਸ ਕਹਿੰਦੇ ਨੇ।
ਰੋਹਿਤ ਸ਼ੈਟੀ ਨੂੰ
ਚਲੋ ਮੇਰੀ ਫੇਰ ਆਦਤ ਸੀ, ਮੈਂ ਬੀਜੀ ਕਹਿ ਦਿੰਦਾ ਸੀ, ਭਾਜੀ ਕਹਿ ਦਿੰਦਾ ਸੀ।
ਅਜੀਬ ਨਹੀਂ ਲੱਗਿਆ ਤੁਹਾਨੂੰ? ਨਹੀਂ ਲੱਗਿਆ ਅਜੀਬ
ਅਜੀਬ ਤਾਂ ਲੱਗਿਆ ਸੀ ਵੀਰੇ ਥੋੜ੍ਹਾ ਥੋੜ੍ਹਾ।
ਵੀ ਉੱਪਰ ਇਹ?
ਚਲੋ ਫਿਰ ਮੈਂ ਵੀ ਆਪਣਾ ਪੱਚੀ ਕੁ ਦਿਨ ਦੇਖ ਕੇ ਫਿਰ ਮੈਂ ਵੀ ਬੌਸ ਲੱਗ ਗਿਆ ਸੀ ਕਹਿਣਾ। ਫਿਰ ਬੌਸ ਨਿਕਲਦਾ ਸੀ, ਫਿਰ ਵੀ ਭਾਜੀ ਨਿਕਲਦਾ ਸੀ ਮੂੰਹ ਚੋਂ।
ਫਿਰ ਉਹਨਾਂ ਨੇ ਨਹੀਂ ਕਿਹਾ ਵੀ ਭਾਈ ਤੂੰ ਜਿਹੜੀ ਬੋਲੀ ਬੋਲਦਾ ਬੋਲ ਤੂੰ ਉਹੀ ਠੀਕ ਹੈ?
ਨਹੀਂ, ਅਜੇ ਸਾਹਿਬ ਨੇ ਸਿੱਖ ਰਹੇ ਸੀ ਥੋੜ੍ਹੀ ਬਹੁਤੀ, ਉਹਨਾਂ ਨੂੰ ਪੰਜਾਬੀ ਵੀ ਸਿਖਾਈ ਮੈਂ।
ਅੱਛਾ, ਜਾਣੀ ਕਿ ਜੇ ਜਾ ਕੇ ਕੁਛ ਸਿਖਾ ਕੇ ਆਏ।
ਹਾਂ, ਸਿਖਾ ਕੇ ਆਇਆ ਜ਼ਰੂਰ ਮੈਂ।
ਇਹ ਪੰਜਾਬੀਆਂ ਦੀ ਖਾਸੀਅਤ ਆ ਵੀ ਚਾਹੇ ਕੁਛ ਕਰ ਵੀ ਉਹਨੇ ਕੇ ਸ਼ਬਦ ਸਿਖਾ ਕੇ ਆਉਂਦੇ ਨੇ।
ਹਾਂ ਹਾਂ, ਵੀ ਉਹਨੇ ਕਿ ਸਿਖਾ ਕੇ ਆਉਣੇ ਨੇ। ਤੇ ਵਧੀਆ ਵਧੀਆ ਰਿਹਾ ਬਹੁਤ ਅਜੇ ਸਰ ਨਾਲ, ਤੇ ਬਹੁਤ ਕੁਝ ਉਹਨਾਂ ਤੋਂ ਸਿੱਖਣ ਨੂੰ ਗੱਲਾਂ ਮਿਲੀਆਂ ਨੇ, ਬਹੁਤ ਕੁਝ ਉਹਨਾਂ ਨਾਲ ਵਧੀਆ ਲੱਗਿਆ।
ਹੁਣ ਕਿਵੇਂ?
ਤੇ ਜਦੋਂ ਸਾਡੀ ਪੰਜਾਬ ਦੇ ਵਿੱਚ ਸ਼ੂਟਿੰਗ ਚੱਲਦੀ ਸੀ, ਆ ਹੁਣੇ ਆਪਣਾ ਹਫਤੇ ਦੀ ਗੱਲ ਆ, ਵਨ ਵੀਕ ਹੋ ਗਿਆ, ਤੇ ਉਦੋਂ ਪੰਜਾਬ ਦਾ ਅਸੀਂ ਸ਼ਡਿਊਲ ਸ਼ੁਰੂ ਕੀਤਾ।
ਜੀ। ਓਕੇ।
ਮੈਨੂੰ ਅਜੇ ਸਰ ਪੁੱਛਣ ਲੱਗ ਗਏ, ਕਹਿੰਦੇ ਸਿਮਰਨ, ਚਲੋ ਉਹ ਤਾਂ ਨਾਂ ਨੂੰ ਰੱਟ ਲਿਆ ਸੀ ਉਹਨਾਂ ਨੇ ਮੇਰਾ, ਸਿਮਰਨ ਕਹਿ ਕੇ ਹਾਕ ਮਾਰਦੇ ਸੀ ਮੈਨੂੰ।
ਜੀ।
ਤੇ ਸਿਮਰਨ ਕਹਿੰਦੇ ਤੇਰਾ ਘਰ ਕਿੱਥੋਂ ਇੰਨਾ? ਮੈਂ ਕਿਹਾ ਸਰ ਹੈਗਾ ਦਸ ਕੁ ਮਿੰਟ ਦਾ। ਕਕਰਾਲੀ ਪਿੰਡ 'ਚ ਸਾਡੀ ਸ਼ੂਟਿੰਗ ਚੱਲੀ ਜਾਂਦੀ ਸੀ ਉਦੋਂ, ਸਨ ਆਫ ਸਰਦਾਰ ਦੀ, ਕਕਰਾਲੀ ਪਿੰਡ, ਕਰਾਲੀ ਤੋਂ ਨਾਲ ਹੀ ਆ।
ਨਾਲ ਹੀ ਆ ਕਕਰਾਲੀ ਦਾ? ਹਾਂਜੀ ਹਾਂਜੀ, ਕਰਾਲੀ ਨਾਲ, ਹਾਂਜੀ।
ਤੇ ਮੈਨੂੰ ਕਹਿੰਦੇ ਅਜੇ ਸਰ ਕਹਿੰਦੇ ਕਹਿੰਦੇ ਸਿਮਰਨ ਕੀ ਖਾਊਂਗਾ? ਮੈਂ ਕਿਹਾ ਸਰ ਹੁਕਮ ਕਰੋ, ਪੰਜਾਬੀ ਤਾਂ ਆਹੀ ਕਹਿੰਦੇ ਨੇ ਕਿ ਹੁਕਮ ਕਰੋ।
ਹੁਕਮ ਕਰੋ। ਹਾਂ।
ਤੇ ਮੈਨੂੰ ਕਹਿੰਦੇ ਇੱਦਾਂ ਚਾਹੀਦਾ, ਮੈਨੂੰ ਸਰਸੋਂ ਕਾ ਸਾਗ ਚਾਹੀਏ ਔਰ ਮੱਕੀ ਕੀ ਰੋਟੀ।
ਓਕੇ।
ਤੇ ਮੈਂ ਕਿਹਾ ਚਲੋ, ਮੈਂ ਫਿਰ ਮੈਂ ਕਿਹਾ ਸਰ ਤੁਸੀਂ ਕਦੋਂ ਖਾਣਾ ਮੈਨੂੰ ਦੱਸੋ। ਕਹਿੰਦੇ ਫਿਰ ਇੱਦਾਂ ਕਰੀ ਕੱਲ੍ਹ ਨੂੰ ਲੰਚ 'ਚ ਲੈ ਕੇ ਆਈ, ਲੰਚ ਤੇਰੇ ਵਾਲਾ ਹੀ ਕਰਨਾ ਆਪਾਂ।
ਓਕੇ।
ਤੇ ਫਿਰ ਮੈਂ ਮੰਮੀ ਨਾਲ ਆਇਆ ਡਿਊਟੀ, ਮੈਂ ਕਿਹਾ ਮੰਮੀ ਫਿਰ ਐਟੋ ਟਾਈਮ ਸਾਗ ਵੀ ਨਹੀਂ ਲੱਭਦਾ। ਫਿਰ ਸਾਜਰੇ ਮੈਂ ਉੱਧਰ ਸ਼ੂਟਿੰਗ 'ਤੇ ਪਹੁੰਚਣਾ ਸੀ, ਸੱਤ ਵਜੇ ਦਾ ਮੇਰਾ ਕਾਲ ਟਾਈਮ ਸੀਗਾ ਸਵੇਰ ਦਾ ਪਹੁੰਚਣ ਦਾ।
ਤੇ ਫਿਰ ਉਧਰ ਖੇਤਾਂ ਦੀਆਂ ਵੱਟਾਂ ਤੇ ਫਿਰੇ ਕਿ ਮੰਡੀ 'ਚ ਫਿਰੇ?
<laughs> ਨਹੀਂ ਫਿਰ ਕੁਰਾਲੀ ਨਾ ਸਬਜ਼ੀ ਮੰਡੀ ਦੇ ਵਿੱਚ ਮੈਂ ਇੱਕ ਦਿਨ ਪਹਿਲਾਂ ਰਾਤ ਨੂੰ ਮੈਂ ਪੁੱਛ ਗਿਆ ਸੀ ਤੇ ਮੈਂ ਕਿਹਾ ਸਾਗ ਕਿੰਨੇ ਵਜੇ ਆਊਗਾ ਸਵੇਰੇ ਮੈਨੂੰ ਦੱਸੋ।
ਓਕੇ। ਵੀ ਹਾਂ,
ਫਿਰ ਉਹ ਕਹਿੰਦੇ ਨੇ, ਕਹਿੰਦੇ ਸਿਮਰਨ ਤੂੰ ਇੱਦਾਂ ਕਰੀ ਸਾਡੇ ਕੋਲ ਸਾਢੇ ਕੁ ਛੇ ਵਜੇ ਆ ਜੀ। ਫਿਰ ਸਾਢੇ ਛੇ ਵਜੇ ਮੈਂ ਸਬਜ਼ੀ ਮੰਡੀ 'ਚ ਗੇੜਾ ਮਾਰ ਕੇ ਫਿਰ ਸਾਗ ਫੇਰ ਵੀ ਨਹੀਂ ਮਿਲਿਆ।
ਸਾਗ ਨੂੰ ਬਣਨ ਨੂੰ ਵੀ ਤਿੰਨ ਚਾਰ ਘੰਟੇ ਲੱਗਦੇ ਨੇ।
ਸਾਗ ਨੂੰ ਘੱਟੋ ਘੱਟ ਪੰਜ ਘੰਟੇ ਲੱਗ ਗਏ ਸੀ।
ਹਾਂ।
ਨੌ ਵਜੇ ਸਟਾਰਟ ਕੀਤਾ ਸੀਗਾ, ਇੱਕ ਵਜੇ ਤੱਕ ਬਣਿਆ ਸਾਗ। ਫਿਰ ਡੇਢ ਵਜੇ ਉਹ ਲੰਚ ਕਰਨਾ ਹੀ ਕਰਨਾ ਹੁੰਦਾ, ਉਹਨਾਂ ਦਾ ਕਨਫਰਮ ਟਾਈਮ ਹੁੰਦਾ ਡੇਢ ਵਜੇ ਲੰਚ ਕਰਨ ਦਾ ਟਾਈਮ।
ਓਕੇ, ਸ਼ਡਿਊਲ ਬਣਾਇਆ ਵਾ ਸੀ ਉਹਨਾਂ ਦਾ
ਸ਼ਡਿਊਲ ਸ਼ਡਿਊਲ ਦੇ ਅਕੋਰਡਿੰਗ ਚੱਲਦਾ ਉਹਨਾਂ ਦਾ ਸਾਰਾ ਕੁਛ।
A to Z,
ਜਿੱਦਾਂ ਸਵੇਰੇ ਉਹਨਾਂ ਨੇ ਲੰਚ ਆਪਣਾ ਬ੍ਰੇਕਫਾਸਟ ਕਰਨਾ ਆ, ਜਿੱਦਾਂ ਗਿਆਰਾਂ ਵਜੇ, ਹਰ ਅੱਧੇ ਅੱਧੇ ਘੰਟੇ ਬਾਅਦ ਉਹ ਕੁਛ ਨਾ ਕੁਛ ਖਾਈ ਜਾਂਦੇ ਆ।
ਵੀ ਜਿਵੇਂ ਜਿਵੇਂ ਉਹਨਾਂ ਦੀ ਮੀਲ ਬਣਾਇਆ ਵਾ ਜਿਵੇਂ ਉਹਨਾਂ ਨੇ।
ਹਾਂ, ਜਿੱਦਾਂ ਟਾਈਮ ਟੇਬਲ ਟੂ ਜਿੰਦਾ ਵਾ, ਜਿੱਦਾਂ ਉਹ ਫਿਜ਼ੀਓਥੈਰੇਪੀ ਵਾਲੇ ਬੰਦੇ ਨੇ ਕਹਿਣਾ ਕਿੱਦਾਂ ਵੀ ਕੁਛ ਵੀ ਨਾਲ ਨਾਲ ਬੰਦੇ ਨੇ ਸਾਰੇ ਉਹ, ਜਿੱਦਾਂ ਉਹਨਾਂ ਨੇ ਲਾ- ਆਪਣਾ ਖਾਣ ਪੀਣ ਦਾ ਉਹ ਅਲੱਗ ਬੰਦਾ ਹੀ ਉਹਨਾਂ ਵਾਸਤੇ, ਸਾਰਾ ਕੁਛ ਟਾਈਮ ਟੂ ਟਾਈਮ ਕੰਮ ਚੱਲਦਾ ਉਹਨਾਂ ਦਾ।
ਇੰਗਲੈਂਡ ਕਿੰਨਾ ਟਾਈਮ ਰਹੇ ਹੋ?
ਇੰਗਲੈਂਡ ਵੀਰੇ ਮੈਂ ਟੂ ਮੰਥ ਰਿਹਾ। ਇੰਗਲੈਂਡ ਦੀ ਜਦੋਂ ਪਹਿਲੀ ਵਾਰੀ ਮੈਨੂੰ ਕਾਲ ਆਈ ਸੀ, ਰਜਿੰਦਰ ਭਾਜੀ ਦੀ ਮੈਨੂੰ ਆਈ ਸੀ, ਉਹਨਾਂ ਨਾਲ ਮੈਂ ਕਲੀ ਜੋਟਾ ਕੀਤੀ ਸੀਗੀ।
ਓਕੇ।
ਤੇ ਉਹਨਾਂ ਨਾਲ ਭਾਜੀ ਨੇ ਫਿਰ ਮੈਨੂੰ ਕਿਹਾ ਕਿ ਸਿਮਰਨ ਵੀ ਇੱਦਾਂ ਇੱਦਾਂ ਪੱਗ ਬੰਨ੍ਹਣੀ ਆ ਵੀ ਸਾਡੀ ਸ਼ੂਟਿੰਗ ਆ ਸਨ ਆਫ ਸਰਦਾਰ ਟੂ ਦੀ। ਮੈਂ ਕਿਹਾ ਲੈ ਜੀ ਬਣ ਗਈ ਗੱਲ। ਇੱਕ ਵਾਰੀ ਮਨ ਦੇ ਵਿੱਚ ਖੁਸ਼ੀ ਵੀ ਸੀਗੀ ਬਹੁਤ ਜ਼ਿਆਦਾ ਤੇ ਮਨ ਦੇ ਵਿੱਚ ਡਰ ਵੀ ਸੀਗਾ। ਮੈਂ ਕਿਹਾ ਪਤਾ ਨਹੀਂ ਕਿਹਨਾਂ ਦੇ ਪੱਗ ਬੰਨ੍ਹਣੀ ਆ। ਤੇ ਮੈਨੂੰ ਆਰਟਿਸਟ ਦੱਸੇ ਉਹਨਾਂ ਨੇ ਕਿ ਅਜੇ ਸਾਰੇ ਆ, ਰਵੀ ਕਿਸ਼ਨ ਜੀ ਤੇ ਇਹਨਾਂ ਦੀ ਪੱਗ ਬੰਨ੍ਹਣੀ ਆ, ਸਨ ਆਫ ਸਰਦਾਰ ਜੀ ਟੂ ਦੀ ਸ਼ੂਟਿੰਗ ਆ ਸਾਡੀ।
ਜੀ।
ਤੇ ਜਦੋਂ ਮੈਂ ਕਹਿੰਦੇ ਸਿਮਰਨ, ਉਹਨਾਂ ਨੂੰ ਮੈਂ ਜਦੋਂ ਫੋਟੋਆਂ ਭੇਜੀਆਂ ਨੇ, ਕਹਿੰਦੇ ਸਿਮਰਨ ਸ਼ੈਂਪੀ ਦੇ ਸ਼ੈਂਪੀ ਦੇ ਫਾਦਰ ਦੇ ਤੈਂ ਬੰਨ੍ਹੀ ਆ ਪੱਗ? ਮੈਂ ਕਿਹਾ ਹਾਂਜੀ ਭਾਜੀ ਮੈਂ ਹੀ ਬੰਨ੍ਹੀ ਸੀਗੀ। ਤੇ ਮੈਨੂੰ ਕਹਿੰਦੇ ਆਪਣਾ ਜਲਦੀ ਤੋਂ ਜਲਦੀ ਪਾਸਪੋਰਟ ਭੇਜ ਸਾਨੂੰ, ਵੀ ਸਾਡੇ ਕੋਲ ਟਾਈਮ ਘੱਟ ਆ।
ਓਕੇ ਓਕੇ।
ਉਹਨਾਂ ਨੇ ਫਿਰ ਵੀਜ਼ਾ ਵੂਜ਼ਾ ਮੰਗਵਾਉਣਾ ਸੀ ਮੇਰਾ ਹ- ਆਪਣਾ ਪੰਜ ਦਿਨ ਪਹਿਲਾਂ ਮੇਰਾ ਵੀਜ਼ਾ ਅਪਲਾਈ ਕਰਵਾਇਆ ਉਹਨਾਂ ਨੇ, ਤੇ ਸਾਡੀ ਹਫ਼ਤੇ ਤੋਂ ਪੰਜ ਕੁ ਦਿਨਾਂ ਬਾਅਦ ਸਾਡੀ ਸ਼ੂਟਿੰਗ ਸਟਾਰਟ ਸੀ ਇੰਗਲੈਂਡ 'ਚ। ਤੇ ਇੱਕ ਮ- ਖੁਸ਼ੀ ਵੀ ਬਹੁਤ ਸੀਗੀ। ਮੈਂ ਕਿਹਾ ਲਓ ਜੀ ਛੇਤੀ ਛੇਤੀ ਆ ਰਿਹਾ ਮੇਰਾ ਵੀਜ਼ਾ। ਪਰ ਆਏ ਨਹੀਂ ਸੀ ਨਾ ਪਤਾ ਵੀ ਇਹ ਵੀ ਔਖਾ ਨਹੀਂ, ਸੌਖਾ ਨਹੀਂ ਲੱਗਦਾ ਵੀਜ਼ਾ, ਇਹਦੇ ਵਾਸਤੇ ਬਹੁਤ ਉਹ ਕਰਨਾ ਪੈਂਦਾ, ਜਿੱਦਾਂ ਰਿਫਿਊਜ਼ਲ ਵੀ ਆ ਸਕਦੀ ਹੈ, ਕੁਛ ਵੀ ਹੋ ਸਕਦਾ ਇਹਦੇ ਵਾਸਤੇ।
ਸੌਖਾ ਨਹੀਂ ਲੱਗਦਾ।
ਤੇ ਗੁਰੂ ਮਹਾਰਾਜ ਦੀ ਕਿਰਪਾ ਕਰਕੇ ਮੇਰੀ ਰਿਫਿਊਜ਼ਲ ਨਹੀਂ ਸੀ ਪਈ। ਉਦੋਂ ਮੇਰਾ ਫਸਟ ਵੀਜ਼ਾ ਮੇਰਾ ਇੰਗਲੈਂਡ ਦਾ ਲੱਗਿਆ ਸੀ।
ਪਹਿਲੀ ਵਾਰ ਆ ਗਿਆ। ਫਿਰ ਤਾਂ ਹੁਣ ਸਾਰਿਆਂ ਨਾਲੋਂ ਜ਼ਿਆਦਾ ਹਾਸੀ ਮਜ਼ਾਕ ਦੇ ਕਰੈਕਟਰ ਉਹ ਸ਼ੈਂਪੀ ਤੇ ਸ਼ੈਂਪੀ ਦਾ ਹਨਾ, ਉਹ ਜਿਹਨਾਂ ਨੂੰ ਆਪਾਂ ਫਨੀ ਉਹਦੇ ਦੇਖਦੇ, ਤੁਹਾਨੂੰ ਜ਼ਿੰਦਗੀ ਬਣਾ ਗਿਆ ਉਹ ਕਰੈਕਟਰ ਤੁਹਾਡਾ।
<laughs> ਹਾਂ, ਪਰ ਮੈਂ ਮੈਂ ਜਦੋਂ ਪੱਗ ਬੰਨ੍ਹਦਾ ਸੀ ਨਾ, ਉਦੋਂ ਢਾਠੀ ਢੂਠੀ ਲਾਈ ਸੀ ਬੀ ਐਨ ਸਰ ਦੇ, ਉਦੋਂ ਹਾਸੀ ਵੀ ਆਉਂਦੀ ਸੀ।
ਹਾਂਜੀ,
ਇੱਕ ਵਾਰੀ ਮੈਂ ਜਦੋਂ ਪੱਗ ਬੰਨ੍ਹਦਾ ਸੀ ਪੂਰੀ ਨੋਕ ਵਾਲੀ, ਮੈਨੂੰ ਪੁੱਛਦੇ ਸੀ, ਕਹਿੰਦੇ ਕਿਵੇਂ ਕੀ ਗੱਤਾ ਗੁੱਤਾ ਲਾਇਆ ਵਿੱਚ?
ਨੋਕ ਵਾਲੀ।
ਮੈਂ ਕਿਹਾ ਗੱਤਾ ਗੁੱਤਾ ਕੁਛ ਨਹੀਂ ਲਾਇਆ, ਨਾਰਮਲੀ ਮੈਂ ਪੱਗ ਬੰਨੀ ਸੀ ਉਦੋਂ ਬੀ ਐਨ ਸਰ ਦੇ।
ਓਕੇ, ਉਹ ਫਿਰ ਉਹ ਕਿਵੇਂ ਡਾਇਰੈਕਸ਼ਨ ਬਣਦੀ?
ਤੇ
ਉਹ ਕਾਫੀ ਜ਼ਿਆਦਾ ਪੱਗ ਪਿੰਨ ਵੀ ਅਸੀਂ ਦੇਖਿਆ ਕਾਫੀ ਜ਼ਿਆਦਾ ਲੱਗੇ ਵੀ ਹੋਣੇ, ਉਹ ਬੜੀ ਔਖੀ ਜਿਹੀ ਲੱਗਦੀ।
ਹਾਂਜੀ ਹਾਂ, ਪਰ ਉਹ ਜਦੋਂ ਰਾਣਾ ਸਰ ਦੀ ਮੈਂ ਪੱਗ ਬੰਨ੍ਹਦਾ ਸੀਗਾ ਸ਼ੈਂਪੀ ਦੇ ਬੇਟੇ ਤੇ, ਆਹੀ ਹੁਣ ਤਾਂ ਆਹੀ ਕਹਿ ਸਕਦੇ ਹਾਂ ਉਹ ਤਾਂ।
ਹਾਂਜੀ, ਸ਼ੈਂਪੀ ਦੇ, ਹਾਂਜੀ।
ਤੇ ਉਦੋਂ ਪੱਗ ਆਪਾਂ ਪ੍ਰੋਪਰ ਬੰਨ੍ਹਦੇ ਸੀ, ਸਿਲਾਈ ਵਾਲੀ ਪੱਗ ਸੀਗੀ ਉਹ, ਛੇ ਮੀਟਰ ਲੈਂਥ ਸੀ ਉਹ ਪੱਗ ਦੀ, ਆਮ ਨਾਰਮਲ ਪੱਗਾਂ ਨੇ।
ਓਕੇ, ਜਿਵੇਂ ਆਪਣੀ ਆਮ ਨਾਰਮਲ ਪੱਗਾਂ 'ਚ ਸਿਲਾਈ ਪਵਾਈ ਵੀ ਹੁੰਦੀ ਹੈ।
ਹਾਂਜੀ ਹਾਂ, ਫਿਰ ਉਹ 'ਚ ਸਿਲਾਈ ਮਰਾਈ ਸੀ ਕਿ ਉਹਦੇ ਵਿੱਚ ਇੱਕ ਪਾਸੇ ਉੱਪਰ ਡਿਜ਼ਾਈਨ ਕੀਤਾ, ਨੀਚੇ ਪਾਸੇ ਉਹ ਪਲੇਨ ਹੁੰਦੀ ਆ, ਐਦਾਂ ਹੁੰਦੀਆਂ ਨੇ ਪੱਗਾਂ ਉਹ, ਕਿ ਆਪਾਂ ਜਿਵੇਂ ਕਹਿ ਨਹੀਂ ਸਕਦੇ ਕਿ ਦੋਵਾਂ ਪਾਸੇ ਉਹ ਡਿਜ਼ਾਈਨ ਕੀਤਾ ਹੁੰਦਾ, ਨਹੀਂ, ਇੱਕ ਪਾਸੇ ਪਲੇਨ ਹੁੰਦੀ ਹੈ, ਉੱਪਰ ਡਿਜ਼ਾਈਨ ਕੀਤਾ ਹੁੰਦਾ ਉਹਦੇ ਵਿੱਚ, ਫਿਰ ਉਹਦੇ ਵਿੱਚ ਸੈਂਟਰ ਸਿਲਾਈ ਵੱਜ ਕੇ ਫਿਰ ਉਹ ਰਿਵਰਸ ਪੂਣੀ ਹੁੰਦੀ, ਪੁੱਠੀ ਪੂਣੀ ਹੁੰਦੀ ਇਹਦੀ, ਪੁੱਠੀ ਪੂਣੀ ਹੁੰਦੀ।
ਓਕੇ, ਅੱਛਾ ਜੀ। ਹਾਂਜੀ। ਓਕੇ। ਪੁੱਠੀ ਬੁਣੀ ਹੁੰਦੀ ਹੈ।
ਉਦੋਂ ਪੱਗ ਬੰਨ੍ਹ ਕੇ ਪ੍ਰੋਪਰ, ਉਦੋਂ ਪਿੰਨ ਵੀ ਬਹੁਤ ਔਖੇ ਲੱਗਦੇ ਸੀ ਪੱਗ ਦੇ ਵਿੱਚ, ਉਦੋਂ ਡਰ ਵੀ ਹੁੰਦਾ ਸੀ ਕਿ ਮੱਥੇ ਨਾਲ ਟੱਚ ਨਾ ਹੋ ਜਾਵੇ ਪਿੰਨ, ਉਦੋਂ ਇੱਥੋਂ ਤੋਂ ਲੈ ਕੇ ਸਾਰੇ ਤੇ ਪਿੰਨ ਲੱਗੇ ਹੁੰਦੇ ਸੀ ਉੱਪਰ ਤੱਕ।
ਅੱਛਾ ਜੀ। ਮੱਥੇ ਨਾਲ ਜੀ। ਕਿ ਕਿਹੜੀ ਪੱਗ ਨੂੰ ਜ਼ਿਆਦਾ ਟਾਈਮ ਕਿਹੜੀ ਨੂੰ ਲੱਗ ਜਾਂਦਾ?
ਜ਼ਿਆਦਾ ਹੁਣ ਜੇ ਪਹਿਲਾਂ ਲੱਗਦਾ, ਜੇ ਫਿਲਮਾਂ 'ਚ ਗੱਲ ਕਰੀਏ ਹੁਣ ਤਾਂ ਗੁਰੂ ਮਹਾਰਾਜ ਕਰਕੇ ਕਿਸੇ ਪੱਗ ਨੂੰ ਟਾਈਮ ਨਹੀਂ ਲੱਗਦਾ।
ਜੇ ਫਿਲਮਾਂ 'ਚ ਗੱਲ ਕਰੀਏ, ਫਿਲਮਾਂ 'ਚ।
ਹੁਣ ਤਾਂ ਅਜੇ ਸਰ ਦੀ ਮੈਂ ਪੱਗ ਬੰਨੀ ਸੀ ਢਾਈ ਮਿੰਟ ਦੇ ਵਿੱਚ ਵਿੱਚ, ਢਾਈ ਮਿੰਟ 'ਚ ਮੈਂ ਪੱਗ ਬੰਨ੍ਹਦੀ ਸੀ ਅਜੇ ਸਰ ਦੇ।
ਓਕੇ
ਮੈਨੂੰ ਉਹੀ ਕਹਿੰਦੇ ਸੀ ਜਦੋਂ ਇੰਗਲੈਂਡ 'ਚ ਸਾਡੀ ਸ਼ੂਟਿੰਗ ਚੱਲਦੀ ਸੀਗੀ ਤੇ ਉੱਥੇ ਮੈਂ ਢਾਈ ਕੁ ਮਿੰਟ 'ਚ, ਦੋ ਕੁ ਮਿੰਟ 'ਚ ਮੈਂ ਪੱਗ ਬੰਨ੍ਹਦੀ ਸੀਗੀ।
ਜੀ।
ਜਦੋਂ ਸਾਡਾ ਬੰਬੇ ਸ਼ਡਿਊਲ ਸਟਾਰਟ ਹੋਇਆ, ਤਕਰੀਬਨ ਵੀਹ ਕੁ ਦਿਨ ਦਾ ਗੈਪ ਪੈ ਗਿਆ ਸੀਗਾ, ਤੇ ਮੈਨੂੰ ਸਾਰਾ ਇੱਥੇ ਲਾ ਕੇ ਲੈ ਕੇ ਕਹਿਣਾ, ਕਹਿੰਦੇ ਸਿਮਰਨ ਵਹਾਂ ਤੋਂ ਤੂੰ ਜਲਦੀ ਪਗੜੀ ਬਾਂਧ ਦਿੱਤਾ ਤੂੰ ਮੇਰੇ, ਅਭੀ ਯਹਾਂ ਕਿਉਂ ਟਾਈਮ ਲੱਗ ਰਿਹਾ?
ਹੂੰ
ਮੈਂ ਕਿਹਾ ਸਰ ਬ੍ਰੇਕ ਪੈ ਗਈ ਸੀ ਵਿੱਚ, ਫਿਰ ਹੌਲੀ ਹੌਲੀ ਸੈੱਟ ਹੋ ਗਿਆ ਦੁਬਾਰਾ।
ਹੱਥ ਬੈਠੂਗਾ, ਜਿਵੇਂ ਆਪਣੇ ਕਹਿੰਦੇ ਵੀ ਹੱਥ ਨਹੀਂ ਬੈਠਿਆ ਵਾ ਜੀ।
ਹਾਂ ਹੌਲੀ ਹੱਥ, ਹਾਂਜੀ ਹਾਂ, ਹੱਥ ਬੈਠੂਗਾ ਫਿਰ ਹੌਲੀ ਹੌਲੀ।
ਚਲੋ ਮਹਾਰਾਜ ਦੀ ਕਿਰਪਾ ਹੈ, ਬਹੁਤ ਵਧੀਆ ਹੁੰਦਾ
ਹਾਂਜੀ ਹਾਂਜੀ, ਬਹੁਤ ਗੁਰੂ ਮਹਾਰਾਜ ਦੀ ਕਿਰਪਾ। ਉਹੀ ਸੋਚਦੇ ਹੁੰਦੇ ਕਿ ਤੁਸੀਂ ਗੁਰੂ ਮਹਾਰਾਜ ਦੇ ਲੜ ਲੱਗੇ ਰਹੋ ਵੀਰੇ, ਉਹਨੇ ਤੁਹਾਨੂੰ ਇੱਥੇ ਤੱਕ ਪਹੁੰਚਾਉਣਾ।
ਜੀ।
ਤੁਸੀਂ ਬੰਦਾ ਕਿ ਕੀ ਮੈਂ ਆਪ ਪਹੁੰਚ ਜੂਗਾ, ਪਰ ਆਪਣੀ ਵੀ ਥੋੜ੍ਹੀ ਮਿਹਨਤ ਚਾਹੀਦੀ ਹੈ ਤੁਹਾਨੂੰ ਬੰਦੇ ਨੂੰ।
ਤੁਹਾਨੂੰ ਪਰਸਨਲੀ ਤੌਰ ਤੇ ਪੁੱਛਣਾ ਵੈਸੇ, ਜਿਵੇਂ ਹੁਣ ਆਪਾਂ ਦੇਖਦੇ ਆ ਨਾ ਪੁਰਾਣੀਆਂ ਫਿਲਮਾਂ ਬੜੀਆਂ ਸੋਹਣੀਆਂ ਲੱਗਦੀਆਂ ਨੇ ਮੈਨੂੰ, ਖਾਸ ਕਰਕੇ ਮੈਨੂੰ ਤਾਂ ਬੜੀਆਂ ਵਧੀਆ ਲੱਗਦੀਆਂ ਉਹ ਪੱਗਾਂ ਹਨਾ, ਤੁਰਲੇ ਵਾਲੀਆਂ ਹੋ ਗਈਆਂ ਚਾਹੇ ਹਨਾ, ਉਹ ਲੜ ਛੱਡਵੀਆਂ ਚਾਹੇ ਸਾਈਡ ਤੇ ਨੂੰ ਕੱਢ।
ਜੀ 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 ਹਾਂਜੀ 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 ਹਾਂ।
ਤੁਹਾਡੇ ਹਿਸਾਬ ਨਾਲ ਤੁਹਾਨੂੰ ਕਿਵੇਂ ਲੱਗਦਾ, ਕਿਹੜੀ ਕਿਹੜੀਆਂ ਪੱਗਾਂ ਦਾ ਜ਼ਿਆਦਾ ਵਧੀਆ ਲੱਗਦਾ ਵੀ ਹਾਂ ਇਹ ਪੱਗਾਂ ਵਾਲਾ ਦੌਰ ਵਧੀਆ ਸੀ?
ਦੌਰ ਉਦੋਂ ਤਾਂ ਮੈਨੂੰ ਛੋਟੇ ਹੁੰਦੇ ਤਾਂ ਮੈਨੂੰ ਪਤਾ ਨਹੀਂ ਸੀਗਾ ਵੀਰੇ, ਜੇ ਹੁਣ ਦੀ ਗੱਲ ਕਰਦੇ ਹੋ ਹੁਣ ਤਾਂ ਹਾਂ, ਹੁਣ ਤਾਂ ਵਿੱਚ ਵੜ ਗਏ ਆ, ਪਰ ਹੁਣ ਉਦੋਂ ਜਦੋਂ ਪਟਿਆਲਾ ਸ਼ਾਹੀ ਟਰੈਂਡ ਚੱਲਿਆ ਸੀ, ਉਹ ਪਟਿਆਲੇ ਦੇ ਵਿੱਚ ਬੰਨੀ ਗਈ ਸੀ ਪਹਿਲਾਂ ਪੱਗ।
ਹਾਂ, ਹੁਣ ਤਾਂ ਚਲੋ ਤੁਸੀਂ ਵਿੱਚ ਵੜ ਗਏ ਉਹ ਚੀਜ਼ ਦੇ। ਹਾਂ। ਹੂੰ
ਜਦੋਂ ਪਟਿਆਲਾ ਸ਼ਾਹੀ ਆਪਾਂ ਪੱਗ ਕਹੀ ਜਾਂਦੇ, ਉਦੋਂ ਪਟਿਆਲੇ ਦੇ ਵਿੱਚ ਵੱਟਾਂ ਵਾਲੀ ਦਾ ਪੱਗ ਦਾ ਪਹਿਲਾ ਟਰੈਂਡ ਚੱਲਿਆ ਸੀ।
ਟੈਲੈਂਟ, ਹਾਂਜੀ ਹਾਂਜੀ।
ਉਦੋਂ ਆਪਾਂ ਕਹਿੰਦੇ ਹੁੰਦੇ ਸੀ ਕਿ ਕਿਹੜੀਆਂ ਵੱਟਾਂ ਵਾਲੀਆਂ ਪੱਗਾਂ ਨੇ।
ਹੂੰ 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 ਹੂੰ
ਹੁਣ ਉਹ ਅੱਜ ਕੱਲ੍ਹ ਉਹੀ ਟਰੈਂਡ ਚੱਲ ਪਿਆ, ਟਰੈਂਡ ਦੇ ਅਕੋਰਡਿੰਗ ਸਭ ਟਰੈਂਡ ਚੇਂਜ ਹੋ ਗਿਆ।
ਉਹੀ ਤਾਂ ਹਾਂਜੀ, ਜਿਹੜੀਆਂ ਹੁਣ ਜਿਵੇਂ ਆਪਾਂ ਤੁਸੀਂ ਯੋਗਰਾਜ ਭਾਜੀ ਉਹਨਾਂ ਦੀ ਗੱਲ ਕਰੀ ਆ, ਉਹਨਾਂ ਨੇ ਬੜੀਆਂ ਸੋਹਣੀਆਂ ਗੋਲ ਗੋਲ ਜਿਹੀਆਂ ਪੱਗਾਂ ਬੰਨੀਆਂ ਨੇ ਤੁਸੀਂ ਨੇ।
ਹਾਂਜੀ ਹਾਂਜੀ ਜੀ। ਤੇ ਉਹ ਬੀਬੀ ਰਜਨੀ ਦੇ ਵਿੱਚ ਸੀਗਾ ਕਰੈਕਟਰ,
ਕਦੇ ਲੱਗਦਾ ਹੁੰਦਾ ਵੀ ਜਿਵੇਂ ਤੁਸੀਂ ਉਹੋ ਜਿਹਾ ਸੈਟਅਪ ਬਣਿਆ ਵਾ, ਉਹੋ ਜਿਹਾ ਮਾਹੌਲ ਬਣਿਆ ਵਾ, ਲੱਗਦਾ ਹੁੰਦਾ ਵੀ ਹਾਂ ਬਾਈ ਮੈਂ ਸੱਚੀ ਉਹ ਟਾਈਮ 'ਚ ਫਿਰ ਰਿਹਾ?
ਉਦੋਂ ਲੱਗਦਾ ਸੀ ਬੀਬੀ ਰਜਨੀ ਦੇ ਟਾਈਮ ਦੇ ਸ਼ੂਟਿੰਗ ਤੇ, ਉਦੋਂ ਸ਼ੂਟਿੰਗ 'ਤੇ ਜਦੋਂ ਸ਼ੂਟਿੰਗ ਕਰਦੇ ਸੀ ਉਦੋਂ ਉਦੋਂ ਡਰ ਵੀ ਸੀਗਾ ਇੱਕ ਮਨ ਦੇ ਵਿੱਚ।
ਰੋਏ ਵੀ ਸੀ?
ਅਤੇ ਜਦੋਂ ਪਹਿਲੇ ਇਹ ਮੈਂ ਯੋਗਰਾਜ ਭਾਜੀ ਨਾਲ ਮੇਰੀ ਪਹਿਲਾ ਪਹਿਲੀ ਫਿਲਮ ਸੀਗੀ ਮੇਰੀ ਯੋਗਰਾਜ ਭਾਜੀ ਨਾਲ।
ਉਹਨੂੰ ਤਾਂ ਦੇਖ ਕੇ ਵੀ ਥੋੜ੍ਹਾ ਜਿਹਾ ਐਵੇਂ ਹਾਂ।
ਹਾਂ, ਜਦੋਂ ਸ਼ੂਟਿੰਗ ਕਰਦੇ ਸੀ ਉਦੋਂ ਸਾਨੂੰ ਕੁਛ ਨਹੀਂ ਪਤਾ ਲੱਗਦਾ ਕਿ ਕਿਹੜਾ ਸੀਨ ਕਿੱਥੇ ਚੱਲਦਾ ਪਿਆ।
ਓਕੇ
ਉਦੋਂ ਕੁਛ ਨਹੀਂ ਵੀ ਨਹੀਂ ਪਤਾ ਲੱਗਦਾ ਹੁੰਦਾ ਕਿ ਜਦੋਂ ਸਾਡੀ ਸ਼ੂਟਿੰਗ ਸਟਾਰਟ ਹੋ ਗਈ, ਜਿਵੇਂ ਅੱਜ ਪਹਿਲਾ ਦਿਨ ਆ, ਫਸਟ ਡੇ ਆ ਸਾਡਾ, ਉਦੋਂ ਮੈਂ ਪੱਗ ਬੰਨ੍ਹਤੀ, ਉਹੀ ਕੰਟੀਨਿਊਟੀ ਅਸੀਂ ਤੀਹ ਦਿਨ ਬਾਅਦ ਰੱਖਣੀ ਆ, ਉਹ ਸਾਨੂੰ ਸੇਮ ਕੰਟੀਨਿਊਟੀ ਮੈਨੂੰ ਮੈਚ ਕਰਨੀ ਪੈਂਦੀ।
ਜੀ, ਸੇਮ ਪੱਗ ਬੰਨਣੀ ਪੈਣੀ ਆ, ਉਵੇਂ ਉਹੀ ਸਟਾਈਲ ਦੀ,
ਇਹ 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 ਹਾਂਜੀ, ਉਹੀ ਸਟਾਈਲ, ਉਹੀ ਉੱਥੇ ਹੀ ਸਿਲਾਈ ਹੋਣੀ ਚਾਹੀਦੀ, ਉੱਥੇ ਹੀ ਵੱਟ ਪੈਣਾ ਚਾਹੀਦਾ, ਉਹੀ ਵੱਟ ਉੱਥੇ ਹੀ ਵੱਟ ਪੈਣਾ ਚਾਹੀਦਾ।
ਉਹੀ ਪੱਗ, ਉਹੀ ਪੱਗ, ਉਹੀ ਵੱਟ।
ਇਹ ਇਹ ਅੱਜ ਕੱਲ੍ਹ ਬਹੁਤ ਮਤਲਬ ਕਿ ਜੇ ਸੀਨ ਅੱਧਾ ਰਹਿ ਜਾਵੇ, ਅੱਧਾ ਸੀਨ ਅਸੀਂ ਤੀਹ ਦਿਨ ਬਾਅਦ ਕਰਨਾ, ਉਹ ਬੜੀ ਔਖੀ ਮੈਚ ਕਰਨੀ ਬਹੁਤ ਔਖੀ ਲੱਗਦੀ ਸੀ ਪਹਿਲਾਂ ਜੀ।
ਜਿਵੇਂ ਹੁਣ ਅਸੀਂ ਤੁਹਾਡੇ ਨਾਲ ਗੱਲਾਂ ਕਰ ਰਹੇ ਹਾਂ ਹਨਾ, ਕਈ ਬੰਦੇ ਐਵੇਂ ਕਹਿ ਰਹੇ ਹੁੰਦੇ ਨੇ ਚੱਲ ਕੋਈ ਨਹੀਂ ਪੱਗੇ ਬੰਨਣੀ, ਮੈਂ ਬੰਨਿਆ ਹੁੰਦਾ ਯਾਰ, ਪਰ ਸੁਣਨ 'ਚ
ਇਹ ਹਾਂ, ਇਹ ਇਹ ਸੌਖਾ ਤਰੀਕਾ ਨਹੀਂ ਹੈਗਾ। ਹੁਣ ਮੈਨੂੰ ਆਪਣੇ ਪੱਗ ਬੰਨ੍ਹਣੀ ਕਈ ਵਾਰੀ ਔ ਸੌਖੀ ਆਪਣਾ ਔਖੀ ਲੱਗਦੀ ਹੈ, ਜਦੋਂ ਮੈਂ ਦੂਜੇ ਬੰਦੇ ਦੇ ਬੰਨ੍ਹਦਾ ਮੈਨੂੰ ਸੌਖੀ ਲੱਗਦੀ
ਸੌਖੀ ਲੱਗਦੀ ਹੈ। ਹੁਣ ਦਾ ਪ੍ਰੋਜੈਕਟ ਕੀ ਚੱਲ ਰਿਹਾ ਇਸ ਟਾਈਮ, ਜ਼ਿੰਦਗੀ ਕਿਵੇਂ ਚੱਲ ਰਹੀ ਹੈ
ਇਹ ਜ਼ਿੰਦਗੀ ਇਸ ਟਾਈਮ ਵਧੀਆ ਵਧੀਆ ਚੱਲ ਰਹੀ ਵੀਰ ਜੀ, ਚੱਲ ਰਹੀ ਗੁਰੂ ਮਹਾਰਾਜ ਦਾ ਓਟ ਆਸਰਾ ਕਰਕੇ ਚੱਲੀ ਜਾਂਦੀ ਹੈ ਜੀ।
ਖਾਸ ਹੁਣ ਐਜ਼ ਆ ਜਿਹੜਾ ਜੇ ਆਪਾਂ ਇੱਕ ਰੁਜ਼ਗਾਰ ਕਹਿ ਦਈਏ, ਇਹੀ ਚੱਲ ਰਿਹਾ,
ਜੀ ਰੁਜ਼ਗਾਰ ਇਹੀ ਚੱਲ ਰਿਹਾ ਜੀ ਤੱਕ ਦਾ।
ਇਸ ਤੋਂ ਇਲਾਵਾ ਕੋਈ ਕੰਮ ਨਹੀਂ?
ਇਸ ਤੋਂ ਇਲਾਵਾ ਮੇਰੀ ਸਟੱਡੀ ਕੰਪਲੀਟ ਹੈ, ਡਿਪਲੋਮਾ ਇਨ ਡੇਅਰੀ ਫਾਰਮਿੰਗ ਕੀਤਾ ਵੀਰੇ ਮੈਂ ਪਲੱਸ ਟੂ ਤੋਂ ਬਾਅਦ।
ਓਕੇ, ਫਿਰ ਉਸ ਪਾਸੇ ਨੂੰ ਪੜ੍ਹਾਈ ਪਿੱਛੋਂ ਨਹੀਂ
ਜੀ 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 ਜੀ। ਉਸ ਪਾਸੇ ਨੂੰ ਸ਼ੂਟਿੰਗ ਲਾਈਨ ਕਰਕੇ ਹਜੇ ਟਾਈਮ ਲੱਗਦਾ ਨਹੀਂ, ਚਲੋ ਸ਼ੂਟਿੰਗ ਲਾਈਨ ਚਲੋ ਵਧੀਆ ਚੱਲੀ ਜਾਂਦੀ ਇੱਧਰ ਆਪਣਾ।
ਆਪਣਾ ਤਾਂ ਨਹੀਂ ਅੰਦਰਲਾ ਕੀੜਾ ਜਾਗਿਆ ਉਹਦੇ ਵਾਲਾ, ਐਕਟਿੰਗ ਵਾਲਾ? ਕਿਉਂਕਿ ਆਪਣੇ ਪੰਜਾਬੀ ਮੁੰਡੇ ਜ਼ਿਆਦਾਤਰ ਇਹੀ ਦੇਖਦੇ ਹੁੰਦੇ ਨੇ ਵੀ ਜਿਹੜੀ ਚੀਜ਼ ਅੱਖਾਂ ਮੂਹਰੇ ਦੇ ਦੇਣਾ ਫਿਰ ਉਹਨਾਂ ਦੇ ਅੰਦਰੋਂ ਨਿਕਲਦੀ ਆ।
ਐਕਟਿੰਗ, ਹਾਂ, ਪਰ ਐਕਟਿੰਗ ਕਰਨੀ ਸੌਖੀ ਨਹੀਂ ਹੈਗੀ ਵੀਰੇ, ਬਹੁਤ ਕੰਮ ਕੋਈ ਵੀ ਨਹੀਂ ਸੌਖਾ, ਜਿਹੜਾ ਮਰਜ਼ੀ ਤੁਸੀਂ ਲਾ ਲਓ, ਐਕਟਿੰਗ ਕਰਨੀ ਬਹੁਤ ਔਖੀ ਵੀਰੇ।
ਸੌਖੀ ਨਹੀਂ ਕੰਮ ਕੋਈ ਵੀ ਨਹੀਂ ਸੌਖਾ ਜੇ ਆਪਾਂ ਕਹਿ ਲਈਏ।
ਜਦੋਂ ਇੱਕ ਸੀਨ ਨੂੰ ਦਸ ਵਾਰੀ ਰੀਟੇਕ ਹੁੰਦਾ ਨਾ, ਫਿਰ ਬੰਦਾ ਕਹਿੰਦਾ ਛੱਡ ਯਾਰ ਤੂੰ, ਮੈਂ ਬਾਹਰ ਹੀ ਨਿਕਲ ਜਾਂਦਾ। ਉਹ ਐਕਟਰਾਂ ਦੀ ਲਾਈਫ, ਐਕਟਰ ਲਾਈਫ ਨੂੰ ਪਤਾ ਵੀ ਕਿਵੇਂ ਕਰਦੇ ਨੇ ਉਹ। ਹੁਣ ਹਰੇਕ ਆਰਟਿਸਟ ਪਤਾ ਕੀ ਕਰਦੇ ਨੇ, ਉਹਨੂੰ ਕਰੈਕਟਰ ਦੇ ਵਿੱਚ ਜਾਣਾ ਪੈਂਦਾ ਜੀ। ਜਿਵੇਂ ਹੁਣ ਪੱਗ ਦੀ ਗੱਲ ਕਰ ਲਓ, ਹੁਣ ਸਾਨੂੰ ਕਰੈਕਟਰ ਦੇ ਅਕੋਰਡਿੰਗ ਪੱਗਾਂ ਬੰਨ੍ਹਣੀਆਂ ਪੈਂਦੀਆਂ ਨੇ। ਹੁਣ ਆਏਂ ਤਾਂ ਆਪਾਂ ਜਿਵੇਂ ਮਰਜ਼ੀ ਸਟਾਈਲ ਰੱਖ ਦਾਂਗੇ, ਪਰ ਨਹੀਂ, ਐਕਟਰਾਂ ਦੇ ਅਕੋਰਡਿੰਗ ਵੀਰੇ ਆਪਾਂ ਨੂੰ ਸਟਾਈਲ ਰੱਖਣਾ ਪੈਂਦਾ।
ਉਹ ਚੀਜ਼ ਨੂੰ ਦੇਖ ਕੇ ਡਰ ਜਾਂਦੇ ਹੋ ਫਿਰ
ਡਰ ਵੀ ਲੱਗਦਾ ਵੀਰ ਜੀ, ਬਹੁਤ ਬਹੁਤ ਡਰ ਲੱਗਦਾ।
ਵੀ ਜੋ ਜਿੰਨਾ ਕੁ ਬਖਸ਼ਿਆ ਰੱਬ ਨੇ ਉਨੇ ਕੁ ਚ ਕੁਝ ਰਹੀਏ ਵੀ ਰਹਿਣ ਦੀ।
ਹਾਂ ਜੀ ਹਾਂਜੀ
ਅਸੀਂ ਵੀ ਅਸੀਂ ਵੀ ਜਦ ਕਈ ਵਾਰ ਜਿਵੇਂ ਹਰੇਕ ਬੰਦਾ ਹੈ ਹਨਾ, ਜਿਵੇਂ ਆਪਾਂ ਨਾਰਮਲ ਗੱਲ ਕਰਦੇ ਹਾਂ ਜਾਂ ਅਸੀਂ ਜਿਵੇਂ ਕੋਈ ਖਬਰ ਬੋਲਣੀ ਹੁੰਦੀ ਆ, ਪਹਿਲਾਂ ਤਾਂ ਪਹਿਲਾਂ ਤਾਂ ਕੋਈ ਚੱਕਰ ਨਹੀਂ, ਅਸੀਂ ਨਾਰਮਲ ਬੋਲ ਲੈਂਦੇ ਹੁੰਦੇ ਹਾਂ, ਅਸੀਂ ਆਪਣੇ ਕੈਮਰਾਮੈਨ ਨਾਲ ਗੱਲ ਕਰਦੇ ਹੁੰਦੇ ਹਾਂ, ਪਰ ਕਹਿੰਦੇ ਜਿਹੜਾ ਕੈਮਰਾ ਨਾ ਉਹ ਵੀ ਏ ਕੇ ਸੰਤਾਲੀ ਵਾਲਾ ਕੰਮ ਕਰਦਾ ਵੀ ਜਦ ਮੂਹਰੇ ਆਉਣਾ ਬੰਦੇ ਦੀ ਅੱਧੀਆਂ ਗੱਲਾਂ ਭੁਲਾ ਦਿੰਦਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਪਰ ਅੱਧੀਆਂ ਗੱਲਾਂ ਵੀਰੇ ਬੋਲਣ ਦਾ ਪਤਾ ਹੀ ਨਹੀਂ ਲੱਗਦਾ ਫਿਰ, ਆਪਣੇ ਹਰ ਹਰ ਬੋਲਣ ਹਰ ਢੰਗ ਪਤਾ ਨਹੀਂ ਲੱਗਦਾ ਆਪਾਂ ਕਦੋਂ ਕਿਹੜੀ ਗੱਲ ਬੋਲ ਦੇਣੀ ਆ।
ਜੀ,
ਕਿਸੇ ਬਾਰੇ ਪਤਾ ਨਹੀਂ, ਆਪਾਂ ਕਿਸੇ ਬਾਰੇ ਗਲਤ ਵੀ ਨਹੀਂ ਬੋਲ ਸਕਦੇ।
ਗਲਤ ਵੀ ਨਹੀਂ ਬੋਲ ਸਕਦੇ।
ਹੁਣ ਹਰ ਗੱਲ ਬੋਲਣ ਲੱਗੇ ਪਹਿਲਾਂ ਸੌ ਵਾਰੀ ਸੋਚਣਾ ਪੈਂਦਾ ਕਿ ਉਹ ਗੱਲ ਬੋਲੀ ਕਿ ਰਹਿਣ ਦੀ, ਕੋਈ ਕੱਲ੍ਹ ਉਹਦਾ ਉਹ ਨਾ ਇਸ਼ੂ ਨਾ ਬਣ ਜਾਵੇ। ਇਹ ਚੀਜ਼ਾਂ ਬੜੀਆਂ ਨੋਟ ਹੁੰਦੀਆਂ ਨੇ ਗੱਲਾਂ, ਇਹ ਹੋਈਆਂ ਵੀ ਨੇ, ਮੈਂ ਬਹੁਤ ਵਾਰੀ ਦੇਖੀਆਂ ਵੀ ਨੇ।
ਡਰ ਵੀ ਲੱਗਦਾ ਉਹ ਚੀਜ਼ ਤੋਂ ਫਿਰ।
ਡਰ ਵੀ ਲੱਗਦਾ ਕਿ ਕੱਲ੍ਹ ਨੂੰ ਪਤਾ ਨਹੀਂ ਕਿ ਕੋਈ ਗਲਤ ਵੀ ਨਾ ਹੋ ਜਾਵੇ ਕੁਛ।
ਨਵਾਂ ਪ੍ਰੋਜੈਕਟ ਆ ਰਿਹਾ ਕੋਈ ਹੁਣ?
ਨਵੇਂ ਪ੍ਰੋਜੈਕਟ ਹੁਣ ਚੱਲ ਰਹੇ ਨੇ ਲੇਟੈਸਟ ਮੇਰੀ ਫੱਫੇ ਕੁੱਟਣੀਆਂ, ਨੀਰੂ ਬਾਜਵਾ ਮੈਡਮ ਉਹਨਾਂ ਦੀ।
ਓਕੇ।
ਹਾਂਜੀ, ਹੁਣ ਅੱਗੇ ਤੇ ਅੱਗੇ ਚੱਲ ਅਪਕਮਿੰਗ ਵੀ ਨੇ ਬਹੁਤ ਮੇਰੇ, ਦੋ ਹਜ਼ਾਰ ਪੱਚੀ 'ਚ ਮੇਰੀ ਆਉਣ ਵਾਲੀ ਫਿਲਮਾਂ ਬਹੁਤ ਨੇ।
ਪੰਜਾਬੀ ਕਿੰਨੀਆਂ ਕੁ ਕਰਤੀਆਂ ਹੁਣ ਤੱਕ ਜੇ ਵੈਸੇ ਮੋਟਾ ਮੋਟਾ ਅੰਦਾਜ਼ਾ ਲਾਈਏ?
ਪੱਚੀ ਮੈਂ ਉਦਣ ਗਿਣਤੀ ਕਰ ਰਿਹਾ ਸੀ, ਮੈਨੂੰ ਅੱਧੀਆਂ ਫਿਲਮਾਂ ਯਾਦ ਨਹੀਂ, ਅਤੇ ਹੁਣ ਤੱਕ ਮੈਂ ਅੱਸੀ ਤੋਂ ਪਚਾਸੀ ਫਿਲਮਾਂ ਕਰ ਲਈਆਂ ਨੇ, ਨਾਂ ਯਾਦ ਨਹੀਂ ਹੈਗੇ ਕਿਹੜੇ ਕਿਹੜੇ ਕੀਤੇ ਨੇ।
ਓਕੇ। ਜੇ ਹੁਣ ਪੰਜਾਬੀ ਇੰਡਸਟਰੀ ਦਾ ਸਭ ਤੋਂ ਵਧੀਆ ਚਿਹਰਾ ਜਾਂ ਸਭ ਤੋਂ ਤਕੜੇ ਚਿਹਰੇ ਕਿਹੜੇ ਨੂੰ ਮਿਲੇ ਹੋ? ਕਿ ਤਕਰੀਬਨ ਸਾਰਿਆਂ ਨੂੰ ਹੀ ਮਿਲੇ?
ਮੈਂ ਤਕਰੀਬਨ ਥੋੜ੍ਹੇ ਬਹੁਤੇ ਰਹਿ ਗਏ ਨੇ, ਕਰਨ ਔਜਲਾ ਭਾਜੀ ਨੂੰ ਹੀ ਰਹਿ ਗਏ ਨੇ, ਅਤੇ ਜੱਸੜ ਭਾਜੀ ਨੂੰ ਵੀ ਨਹੀਂ ਮਿਲਿਆ ਹਜੇ ਮੈਂ, ਅਤੇ ਜੋਰਡਨ ਸੰਧੂ ਭਾਜੀ ਨੂੰ ਵੀ ਨਹੀਂ ਮਿਲਿਆ, ਇਹੀ ਮਾੜੇ ਮੋਟੇ ਰਹਿ ਗਏ ਨੇ।
ਅੱਛਾ। ਓਕੇ
ਬਾਕੀ ਦੇ ਜਿਹੜੇ ਵੀ ਆਰਟਿਸਟ ਆਪਣੇ ਸ਼ੂਟਿੰਗ ਲਾਈਨ 'ਚ ਕੰਮ ਕਰਦੇ ਨੇ, ਉਹਨਾਂ ਨੂੰ ਤਾਂ ਆਲਮੋਸਟ ਮੈਂ ਮਿਲ ਚੁੱਕਿਆ। ਨੀਰੂ ਮੈਡਮ ਨਾਲ ਮੈਂ ਬਹੁਤ ਕੰਮ ਕਰ ਚੁੱਕਿਆ, ਅਤੇ ਦਲਜੀਤ ਭਾਜੀ ਉਹਨਾਂ ਦੀ ਪਹਿਲੀ ਫਿਲਮ ਕੀਤੀ ਸੀ ਜਸਵੰਤ ਸਿੰਘ ਖਾਲੜਾ, ਅਤੇ ਦੂਜੀ ਕੀਤੀ ਸੀ ਮੈਂ ਜੱਟ ਇੰਜੀਨੀਅਰ ਥ੍ਰੀ ਜੀ।
ਓਕੇ ਓਕੇ। ਦਲਜੀਤ ਭਾਜੀ ਦੇ ਵੀ ਪੱਗ ਬੰਨੀ ਫਿਰ?
ਨਹੀਂ, ਦਲਜੀਤ ਭਾਜੀ ਦੇ ਕੰਗ ਭਾਜੀ ਬੰਨ੍ਹਦੇ ਨੇ।
ਓਕੇ।
ਹਾਂਜੀ ਹਾਂਜੀ, ਚੰਗਾ ਪਿਆਰ ਹੈ ਭਾਜੀ ਉਹਨਾਂ ਨਾਲ ਤਾਂ।
ਹਾਂ, ਜਿਹੜੀ
ਉਦੋਂ ਜਦੋਂ ਮੈਂ ਸੋਚਦਾ ਹੁੰਦਾ, ਮੈਂ ਕਿਹਾ ਭਾਜੀ ਮੇਰੇ ਜਿੰਨੇ ਕੁ ਦੂਰ ਤੁਸੀਂ ਬੈਠੇ ਹੋ ਇੰਨੀ ਦੂਰ ਬੈਠੇ ਸੀ ਦਲਜੀਤ ਭਾਜੀ, ਪਰ ਮੈਂ ਇਹ ਇੱਕ ਵਾਰੀ ਤਾਂ ਮੈਨੂੰ ਯਕੀਨ ਵੀ ਨਹੀਂ ਹੋਇਆ ਮੇਰੇ ਸਾਹਮਣੇ ਬੈਠੇ ਨੇ, ਕਿ ਬੰਦੇ ਇੰਨੇ ਇੰਨੇ ਪੈਸੇ ਦੇ ਕੇ ਕੰਸਰਟ ਦੇਖਣ ਜਾਂਦੇ ਨੇ, ਦੇਖਣ ਨੂੰ ਤਰਸਦੇ ਨੇ।
ਦਲਜੀਤ ਭਾਜੀ। ਓਕੇ ਓਕੇ। ਕੰਸਰਟ ਦੇਖਣਾ
ਮੈਂ ਉਸ ਮਾਲਕ ਦਾ ਸ਼ੁਕਰ ਕਰਦਾ ਕਿ ਮੇਰੇ ਸਾਹਮਣੇ ਬੈਠੇ ਸੀ ਉਹ।
ਹੁਣ ਆਪਾਂ ਈਵੈਂਟ ਉਹਨਾਂ ਦੇ ਕੰਸਰਟ ਦੇਖਦੇ ਹੀ ਆ, ਉੱਥੇ ਕਹਿੰਦੇ ਵੀ ਜਿਹਨੂੰ ਆਪਾਂ ਪੰਜਾਬੀ ਭਾਸ਼ਾ 'ਚ ਕਹਿੰਦੇ ਉਹ ਤਿਲ ਸਿੱਟਣ ਨੂੰ ਜਗ੍ਹਾ ਨਹੀਂ ਹੈਗੀ।
ਜੀ ਹਾਂਜੀ, ਹਾਂ ਹਾਂ, ਬਸ ਬਸ ਬਸ, ਮੈਂ ਮੈਂ ਉਹੀ ਸ਼ੁਕਰ ਕਰਦਾ ਕਿ ਮੇਰੇ ਸਾਹਮਣੇ ਬੈਠੇ ਸੀਗੇ ਉਹ। ਮੈਨੂੰ ਪਹਿਲਾਂ ਤਾਂ ਦਸ ਪੰਦਰਾਂ ਤੋਂ ਮਿੰਟ ਯਕੀਨ ਹੀ ਨਹੀਂ ਹੋਇਆ। ਮੈਂ ਉਹਨਾਂ ਨਾਲ ਘੱਟੋ ਘੱਟ ਮੈਂ ਪਚਵੰਜਾ ਦਿਨ ਕੰਮ ਕਰਕੇ ਆਇਆ ਉਹਨਾਂ ਨਾਲ ਫਿਲਮ 'ਚ, ਅਤੇ ਪਚਵੰਜਾ ਦਿਨ ਮੈਂ ਨਾਲ ਨਾਲ ਰਿਹਾ।
ਓਕੇ। ਉਹ ਉਹ ਪੱਗਾਂ ਵੀ, ਉਹ ਸਟਾਈਲ ਵੀ ਕਾਫੀ ਜ਼ਿਆਦਾ ਟਫ ਆ ਨਾ ਬੰਨਣਾ ਉਹ।
ਬਹੁਤ ਬਹੁਤ ਤੂਤੇ ਨੂੰ ਮੈਂ ਪਹਿਲੀ ਵਾਰੀ ਮਿਲਿਆ ਸੀ, ਤੂਤੇ ਨਾਲ ਮੈਨੂੰ ਬਹੁਤ ਵਧੀਆ ਲੱਗਾ ਮਿਲ ਕੇ,
ਅੱਛਾ, ਪਿੰਡੀ ਵਾਲੇ ਨੂੰ ਉਹਦਾ ਬੰਦਾ ਉਹਦਾ ਬੜਾ ਹਾਸੀ ਮਜ਼ਾਕ ਹੈ।
ਲੌਂਗੋ, ਤੇ ਬਹੁਤ ਵਧੀਆ ਵਧੀਆ ਲੱਗਿਆ ਭਾਈ ਨਾਲ ਵੀ। ਉਦੋਂ ਫਿਰ ਵੈਨਿਟੀ 'ਚ ਅਸੀਂ ਭੰਗੜਾ ਪਾਉਣਾ ਪੂਰਾ।
ਜੱਟ ਐਂਡ ਜੂਲੀਅਟ ਉਹ 'ਚ ਮਿਲੇ ਹੋਵੋਗੇ ਤੁਸੀਂ ਉਹਨਾਂ ਨੂੰ।
ਹਾਂਜੀ ਹਾਂਜੀ ਹਾਂ, ਜੱਟ ਯੂਨਿਟ ਥ੍ਰੀ 'ਚ ਜਿੰਨੇ ਵੀ ਪੱਗਾਂ ਬੰਨੀਆਂ ਸੀਗੀਆਂ ਮੇਰੀ ਮੇਰੇ ਹੱਥੋਂ ਹੀ ਕੀਤੇ ਸੀਗੇ ਸਾਰੇ ਆਰਟਿਸਟ ਰੈਡੀ।
ਤੂੰ ਤਾਂ ਫਿਰ ਆਪ ਬੰਨਦਾ ਸੀਗੇ?
ਤੂਤੇ ਦੇ ਮੈਂ ਹੀ ਬੰਨ੍ਹਦਾ ਸੀਗਾ।
ਅੱਛਾ,
ਝਾਲਰ ਵਾਲੀ ਪੱਗ ਔ ਬਹੁਤ ਔਖੀ ਹੈ ਬੰਨਣੀ, ਜਿਹੜੀ ਪੁਲਿਸ ਬੰਨ੍ਹਦੀ ਆ, ਉਹ ਮੈਂ ਹੀ ਬੰਨੀਆਂ ਸੀਗੇ ਸਾਰਿਆਂ ਦੇ।
ਉਹ ਜਿਹੜੀ ਪੁਲਿਸ ਸਟਾਈਲ ਹੈ। ਅੱਛਾ, ਉਹ ਵੀ ਤੁਸੀਂ ਤੁਸੀਂ ਬੰਨਦੇ ਸੀਗੇ। ਜਿਹੜੀ ਤੂੰ ਤੇਰੇ ਦੂਈ ਬੰਨਦੇ ਤੇ ਟੇਢੀ ਜੀ,
ਉਹ ਆਪ ਹੀ ਕਰਦਾ ਸੀ, ਟਰਾਈ ਘਰੇ ਕਰਦਾ ਸੀ। ਇਹ ਤੋਂ ਜਦੋਂ ਵੀਡੀਓ ਵੀਡੀਓ ਲਾਂਚ ਹੋਈਆਂ ਨੇ।
ਉਹਦਾ ਤਾਂ ਹੁਣ ਅਸੀਂ ਆਪ ਵੀ ਦੇਖਦੇ ਆ, ਉਹਦੇ ਬੜਾ ਉਹਨੇ ਸਟਾਈਲ ਦਾ ਉਹ ਕਰਤਾ ਭਗਵੰਤ ਮਾਨ ਸਟਾਈਲ ਜਿਵੇਂ।
ਹਾਂ ਹਾਂਜੀ ਹਾਂ, ਬਹੁਤ ਸੋਹਣਾ ਲੱਗਦਾ ਸੀ। ਹਾਂਜੀ ਹਾਂਜੀ
ਚਲੋ ਅਸੀਂ ਕਹਿੰਦੇ ਵੀ ਪ੍ਰਮਾਤਮਾ ਐਵੇਂ ਹੀ ਹੈ ਨਾ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ, ਤਰੱਕੀਆਂ ਬਖਸ਼ੇ, ਸਾਨੂੰ ਵੀ ਮੌਕਾ ਦਿੰਦਾ ਰਹੇ ਵੀ ਅੱਗੇ ਨੂੰ ਆਪਾਂ ਹਨਾ ਜਦ ਕਿਤੇ ਕੋਈ ਬੜਾ ਪ੍ਰੋਜੈਕਟ ਕਰਕੇ ਆਓ ਆਪਾਂ ਮਿਲਦੇ ਰਹੀਏ।
ਹਾਂਜੀ ਹਾਂਜੀ ਹਾਂ ਹਾਂਜੀ, ਬਸ ਲੱਗੇ। ਹਾਂਜੀ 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 ਹਾਂਜੀ, ਜ਼ਰੂਰ ਵੀਰ ਜੀ, ਜ਼ਰੂਰ ਜੀ, ਸ਼ੁਕਰੀਆ, thank you, Thank you ਵੀਰ ਜੀ, thank you ਜੀ।
ਠੀਕ ਹੈ ਸਿਮਰਨ ਵੀਰੇ, ਧੰਨਵਾਦ। ਤਾਂ ਜਿਵੇਂ ਅਸੀਂ ਪਹਿਲਾਂ ਜ਼ਿਕਰ ਕੀਤਾ ਸੀਗਾ ਵੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਜੇ ਕਹਿੰਦੇ ਨੀਤ ਸਿੱਧੀ ਹੋਵੇ, ਜੇ ਬੰਦੇ ਦੀ ਨੀਅਤ ਸਿੱਧੀ ਹੈ ਨਾ, ਤਾਂ ਪ੍ਰਮਾਤਮਾ ਸਮਾਂ ਨਹੀਂ ਲਾਉਂਦਾ ਉਹਨੂੰ ਫਰਸ਼ਾਂ ਤੋਂ ਅਰਸ਼ਾਂ ਤੱਕ ਲਿਜਾਣ ਨੂੰ। ਸੋ ਇਸ ਪ੍ਰੋਗਰਾਮ ਦਾ ਮਤਲਬ ਇਹੀ ਬਣਦਾ ਸੀ ਕਿ ਜਦੋਂ ਤੁਸੀਂ ਮਿਹਨਤ ਕਰਦੇ ਹੋ ਤਾਂ ਮਿਹਨਤ ਨੂੰ ਥੋੜਾ ਜਿਹਾ ਸਮਾਂ ਦਿਵੋ। ਜਦੋਂ ਤੁਸੀਂ ਮਿਹਨਤ ਨੂੰ ਸਮਾਂ ਦਿੰਦੇ ਹੋ ਤਾਂ ਜਦੋਂ ਮਿਹਨਤ ਤੁਹਾਨੂੰ ਫਲ ਦਿੰਦੀ ਆ, ਫਿਰ ਬਹੁਤ ਜ਼ਿਆਦਾ ਮਿੱਠਾ ਫਲ ਹੁੰਦਾ ਜਿਹੜਾ ਕਿ ਤੁਹਾਨੂੰ ਜ਼ਿੰਦਗੀ ਦੇ ਵਿੱਚ ਹਮੇਸ਼ਾ ਯਾਦ ਰਹਿੰਦਾ। ਤਾਂ ਐਵੇਂ ਹੀ ਹੋਰ ਵਧੀਆ ਵਧੀਆ ਪ੍ਰੋਗਰਾਮ ਲੈ ਕੇ ਆਉਂਦੇ ਰਹਾਂਗੇ, ਜੁੜੇ ਰਹੋ summer news ਦੇ ਨਾਲ।